ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ। ਨਵੀਂ ਗੇਮ ਆ ਜਿਹੜੀ M M A, mix martial arts.
ਇਹ ਜੰਗਸਤਾਨ ਦੀ ਗੇਮ ਆ ਜੀ। ਹਾਂਜੀ, ਮੇਰੇ ਦੋਨੇ ਗੋਡਿਆਂ ਦੇ ਲਿਗਾਮੈਂਟ ਟੁੱਟੇ ਹੋਏ ਆ ਜੀ।
ਪਿੰਡ ਦੇ ਵਿੱਚ ਤਾਂ ਉਦੋਂ ਹੀ ਪਤਾ ਲੱਗਿਆ ਵੀ ਜਦੋਂ ਤੁਸੀਂ ਮੈਡਲ ਲੈ ਕੇ ਆਏ, ਢੋਲ ਢਮੱਕਾ ਵੱਜਿਆ, ਉਦੋਂ ਹੀ ਪਤਾ ਲੱਗਿਆ। ਇਹ ਮੈਡਲ ਨੂੰ ਪ੍ਰਾਪਤ ਕਰਨ ਲਈ ਇਹਨੂੰ ਭਾਵੇਂ ਦੋ ਤਿੰਨ ਸਾਲਾਂ ਦਾ ਸੰਘਰਸ਼ ਕਰਨਾ ਪਿਆ, ਬਹੁਤ ਮਿਹਨਤ ਕਰਨੀ ਪਈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਜੁੜੇ ਹੋ Garry Khudi ਦੇ ਨਾਲ। ਅੱਜ ਆਪਾਂ ਪਹੁੰਚੇ ਹਾਂ ਪਿੰਡ ਖੁੱਡੀ ਕਲਾਂ ਦੇ ਵਿੱਚ, ਜਿੱਥੋਂ ਦੇ ਇੱਕ ਨੌਜਵਾਨ ਹਰਪ੍ਰੀਤ ਸਿੰਘ ਖਾਲਸਾ ਨੇ ਐਮ ਐਮ ਭਾਵ ਮਿਕਸ ਮਾਰਸ਼ਲ ਆਰਟਸ ਦੇ ਵਿੱਚ ਉਹ ਮੁੰਡੇ ਨੇ ਗੋਲਡ ਮੈਡਲ ਜਿੱਤਿਆ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚੋਂ। ਆਪਣੇ ਘਰ ਆਇਆ, ਇੱਕ ਗਰੀਬ ਪਰਿਵਾਰ ਦੇ ਵਿੱਚੋਂ ਉੱਠ ਕੇ ਉਹਨੇ ਕਿਵੇਂ ਸੰਘਰਸ਼ ਕੀਤਾ, ਕਿਵੇਂ ਇਸ ਜਿੱਤ ਤੱਕ ਪਹੁੰਚਿਆ, ਕਿਵੇਂ ਉਹਨੇ ਮੁਕਾਮ ਹਾਸਲ ਕੀਤਾ, ਅੱਜ ਆਪਾਂ ਉਹਨਾਂ ਦੇ ਘਰ ਪਹੁੰਚੇ ਹਾਂ। ਆਓ ਤੁਹਾਨੂੰ ਮਿਲਾਉਂਦੇ ਹਾਂ ਉਸ ਵੀਰ ਦੇ ਨਾਲ। ਸਤਿ ਸ੍ਰੀ ਅਕਾਲ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਹਰਪ੍ਰੀਤ ਸਿੰਘ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ, ਤੁਸੀਂ ਯੂਨੀਵਰਸਿਟੀ ਦੇ ਵਿੱਚੋਂ ਗੋਲਡ ਮੈਡਲ ਜਿੱਤ ਕੇ ਆਏ ਹੋ, ਸਾਨੂੰ ਵੀ ਬਹੁਤ ਖੁਸ਼ੀ ਹੋਈ।
ਚੜ੍ਹਦੀ ਕਲਾ ਜੀ। ਧੰਨਵਾਦ ਤੁਹਾਨੂੰ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ।
ਹਾਂਜੀ,
ਆਜੋ ਅੰਦਰ ਆਜੋ।
ਇੱਕ ਵਾਰ ਫਿਰ ਸਵਾਗਤ ਹੈ ਜੀ ਸਾਰਿਆਂ ਦਾ। ਪਹੁੰਚੇ ਆਪਾਂ ਹਰਪ੍ਰੀਤ ਸਿੰਘ ਖਾਲਸਾ ਜੀ ਦੇ ਘਰ, ਜਿਹੜਾ ਸਾਡਾ ਨੌਜਵਾਨ ਵੀਰ ਲਵਲੀ ਯੂਨੀਵਰਸਿਟੀ ਦੇ ਵਿੱਚੋਂ ਗੋਲਡ ਮੈਡਲ ਜਿੱਤ ਕੇ ਆਇਆ। ਆਪਾਂ ਕਰਦੇ ਹਾਂ ਸਾਰੀ ਗੱਲਬਾਤ ਉਹਨਾਂ ਦੇ ਨਾਲ, ਕਰਾਉਂਦੇ ਹਾਂ ਤੁਹਾਨੂੰ ਰੂਬਰੂ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਵੀ ਤੁ ਤੁਹਾਨੂੰ ਇਹ ਗੇਮ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ ਦੋ ਤੋਂ ਪਲੱਸ ਹੋ ਗਈ, ਦੋ ਸਾਲ, ਦੋ ਸਾਲ ਤੋਂ ਪਲੱਸ।
ਅੱਛਾ ਅੱਛਾ, ਦੋ ਸਾਲਾਂ ਦੀ ਮਿਹਨਤ ਹੈ ਇਹ।
ਹਾਂਜੀ,
ਵੀਰ ਜੀ, ਤੁਸੀਂ ਬਹੁਤ ਛੇਤੀ ਦੋ ਸਾਲਾਂ ਦੇ ਵਿੱਚ ਅਚੀਵ ਕਰ ਲਿਆ, ਨਹੀਂ ਤਾਂ ਕਈ ਅਜਿਹੇ ਸਾਡੇ ਪਲੇਅਰ ਹੁੰਦੇ ਨੇ ਵੀ ਪੰਜ ਪੰਜ ਸੱਤ ਸੱਤ ਦਸ ਦਸ ਸਾਲ ਵੀ ਲੱਗ ਜਾਂਦੇ ਨੇ ਉਹਨਾਂ ਨੂੰ, ਪਰ ਉਹਨਾਂ ਦੇ ਹੱਥ ਮੈਡਲ ਫਿਰ ਵੀ ਨਹੀਂ ਆਉਂਦਾ। ਵੀ ਕੀ ਤੁਸੀਂ ਕੋਈ ਐਕਸਟਰਾ ਮਿਹਨਤ ਕੀਤੀ ਉਹਦੇ ਲਈ?
ਕਿਉਂਕਿ ਉਸ ਤੋਂ ਪਹਿਲਾਂ ਨਾ ਮੈਂ ਜੀ ਪੈਦਾਇਸ਼ੀ ਮਤਲਬ ਆਇਆ ਗੁੜ੍ਹਤੀ ਲਾ ਲਓ, ਬਚਪਨ ਤੋਂ ਹੀ ਮੈਂ ਮਾਰਸ਼ਲ ਆਰਟ ਗੱਤਕਾ ਇਹ ਗੇਮ ਦੇ ਵਿੱਚ ਮੈਂ ਪ੍ਰਫੁੱਲਤ ਹੈਗਾ ਸੀਗਾ ਜੀ।
ਅੱਛਾ ਜੀ, ਅੱਛਾ ਜੀ,
ਉਹ ਆਪਣੇ ਪਿੰਡ ਤੋਂ ਵਰਦਾਨ ਹੀ ਹੈ ਜੀ।
ਅੱਛਾ ਜੀ।
ਹਾਂਜੀ,
ਇਹ ਵੀਰ ਜੀ ਕੋਈ ਨਵੀਂ ਗੇਮ ਆ ਜਿਹੜੀ M M A, mix martial arts?
ਇਹ ਜੰਗਸਤਾਨ ਦੀ ਗੇਮ ਆ ਜੀ।
ਅੱਛਾ ਜੀ,
ਹਾਂਜੀ, ਮਿਕਸ ਮਾਰਸ਼ਲ ਆਰਟ ਜਿਹਦੇ ਵਿੱਚ ਕਿੱਕ ਬਾਕਸਿੰਗ, ਬਾਕਸਿੰਗ ਸਾਰਾ ਕੁਝ ਆ ਜਾਂਦਾ ਜੀ।
ਅੱਛਾ, ਇਹਦੇ ਵਿੱਚ ਕੋਈ ਰੂਲ ਵੀ ਕੋਈ ਨਵੇਂ ਨੇਗੇ?
ਇਹਦੇ 'ਚ ਰੂਲ ਹੋਲਡ ਕਰ ਜ਼ਿਆਦਾ ਨਾਕ ਆਊਟ ਨਾਕ ਆਊਟ ਕਰਨਾ ਹੁੰਦਾ ਬੰਦੇ ਨੂੰ ਤੇ ਹੋਲਡ ਕਰਕੇ ਰੱਖਣਾ ਹੁੰਦਾ, ਉਹਦੇ ਜ਼ਿਆਦਾ ਪੁਆਇੰਟ ਹੁੰਦੇ ਆ। ਇਹ 'ਚ ਆਪਾਂ ਬਾਕਸਿੰਗ ਵੀ ਮਤਲਬ ਪੰਚ ਵੀ ਮਾਰ ਸਕਦੇ ਹਾਂ, ਕਿੱਕ ਵੀ ਮਾਰ ਸਕਦੇ ਹਾਂ, ਆਹ ਚੀਜ਼ ਵੀ ਮਾਰ ਸਕਦੇ ਹਾਂ, ਗੋਡੀ ਵੀ ਮਾਰ ਸਕਦੇ ਹਾਂ, ਸਾਰਾ ਕੁਛ ਹੁੰਦਾ ਹੈ।
ਅੱਛਾ ਵੀਰ ਜੀ, ਇਹਦੇ ਵਿੱਚ ਤੁਸੀਂ ਕੋਈ ਪਹਿਲਾਂ ਵੀ ਕੰਪੀਟੀਸ਼ਨ ਲੜਿਆਗਾ?
ਨਹੀਂ, ਇਹ ਪਹਿਲੀ ਵਾਰ ਫਸਟ ਵਾਰ ਮੈਂ ਪਾਰਟੀਸਪੇਟ ਕੀਤਾ ਇਹਦੇ ਵਿੱਚ, ਕਿਉਂਕਿ ਪ੍ਰੈਕਟਿਸ ਮੇਰੀ ਬਹੁਤ ਟਾਈਮ ਤੋਂ ਸੀ।
ਅੱਛਾ, ਪਹਿਲੀ ਵਾਰ ਹੀ ਤੁਸੀਂ ਪਾਰਟਿਸਿਪੇਟ ਕੀਤਾ, ਪਹਿਲੀ ਵਾਰ ਹੀ ਗੋਲਡ ਮੈਡਲ ਆ ਗਿਆ, ਇਹ ਤਾਂ ਬਹੁਤ ਵੱਡੀ ਅਚੀਵਮੈਂਟ ਆ ਫਿਰ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਇਹ ਤਾਂ ਨਹੀਂ ਨਹੀਂ, ਕਈ ਤਾਂ ਸਾਡੇ ਪਲੇਅਰ ਆਉਂਦੇ ਨੇ ਵੀ ਬਹੁਤ ਜ਼ਿਆਦਾ ਮਿਹਨਤ ਕਰਦੇ ਨੇ, ਫਿਰ ਵੀ ਉਹਨਾਂ ਦੇ ਵਿਚਾਰਿਆਂ ਦੇ ਕੁਝ ਹੱਥ ਪੱਲੇ ਨਹੀਂ ਪੈਂਦਾ।
ਬਸ ਵਾਹਿਗੁਰੂ ਦੀ ਮਿਹਰ ਹੈ ਜੀ।
ਤੁਸੀਂ ਤਾਂ ਭਾਈ ਭਾਗਾਂ ਵਾਲੇ ਹੋ।
ਸਿੱਖੀ ਸਰੂਪ ਹੋਣ ਕਰਕੇ ਵੀ ਇਹਦੀ ਤਾਕਤ ਮਿਲਦੀ ਹੈ ਜੀ।
ਅੱਛਾ, ਪਰਮਾਤਮਾ ਦਾ ਵੀ ਮਿਹਰ ਸੀ ਤੁਹਾਡੇ ਤੇ।
ਬਣ ਹਾਂ ਹਾਂਜੀ ਹਾਂਜੀ।
ਚਲੋ ਵੀਰ ਜੀ, ਇਹ ਤੁਸੀਂ ਕਿਵੇਂ ਮੇਨਟੇਨ ਕਰਦੇ ਹੋ ਵੀ ਗੇਮ ਦੇ ਵਿੱਚ ਨਹੀਂ, ਆਪਾਂ ਅਕਸਰ ਦੇਖਦੇ ਹਾਂ ਵੀ ਗੇਮ ਦੇ ਵਿੱਚ ਜ਼ਿਆਦਾ ਖਿਡਾਰੀਆਂ ਦੇ ਕੇਸ ਕੱਟੇ ਹੁੰਦੇ ਨੇ, ਵੀ ਸ਼ੇਵ ਕਰਾ ਕੇ ਰੱਖਦੇ ਨੇ, ਵੀ ਤੁਸੀਂ ਸਿੱਖੀ ਸਰੂਪ ਨੂੰ ਵੀ ਪੂਰਾ ਕਾਇਮ ਰੱਖਿਆ ਤੇ ਨਾਲ ਨਾਲ ਗੇਮ ਨੂੰ ਵੀ ਕੰਟੀਨਿਊ ਰੱਖਿਆ, ਵੀ ਇਹਦੇ ਵਿੱਚ ਕੋਈ ਤੁਹਾਨੂੰ ਪ੍ਰੋਬਲਮ ਨਹੀਂ ਆਉਂਦੀ?
ਹਾਂਜੀ। ਕੋਈ ਪ੍ਰੋਬਲਮ ਨਹੀਂ ਆਉਂਦੀ।
ਕੋਈ ਸਿਰ ਦੀ ਜਾਂ ਦਾੜੀ ਦੀ, ਜਿਵੇਂ ਇਸ ਤਰ੍ਹਾਂ ਪੰਚ ਕਰਦੇ ਆ ਪਲੇਅਰ?
ਨਹੀਂ ਨਹੀਂ ਜੀ, ਜਮਾਂ ਹੀ ਨਹੀਂ।
ਅੱਛਾ, ਫਿਰ ਤਾਂ ਹੋਰ ਵੀ ਬਹੁਤ ਖੁਸ਼ੀ।
ਨਹੀਂ। ਆਪਾਂ ਵਾਹਿਗੁਰੂ ਨੂੰ ਆਪਾਂ ਫੇਸ ਤੱਕ ਪਹੁੰਚਣ ਹੀ ਨਹੀਂ ਦਿੰਦੇ ਜੀ।
ਅੱਛਾ ਜੀ, ਠੀਕ ਹੈ। ਦੇਖੋ ਵੀ ਕਿੰਨਾ ਕੌਨਫੀਡੈਂਸ ਹੈ ਸਾਡੇ ਨੌਜਵਾਨ ਨੂੰ, ਪਹਿਲੇ ਹੀ ਕੰਪੀਟੀਸ਼ਨ ਲੜਿਆ, ਪਹਿਲੇ ਦੇ ਵਿੱਚ ਹੀ ਗੋਲਡ ਮੈਡਲ ਜਿੱਤਿਆ, ਇਹ ਵੀ ਬਹੁਤ ਖੁਸ਼ੀ ਦੀ ਗੱਲ ਹੈ। ਅੱਛਾ ਵੀਰ ਜੀ, ਤੁਹਾਡੇ ਘਰ ਦੇ ਵਿੱਚ ਪਰਿਵਾਰਕ ਮੈਂਬਰ ਕੌਣ ਕੌਣ ਹੈ?
ਮੇਰੇ ਫਾਦਰ ਸਾਹਿਬ ਆ ਜੀ, ਮਦਰ ਨੇ, ਬ੍ਰਦਰ ਇੱਕ ਸਿਸਟਰ ਹੈ ਜੀ।
ਅੱਛਾ ਜੀ। ਅੱਛਾ, ਤੇ ਕੀ ਤੁਹਾਡੇ ਪਰਿਵਾਰ ਦੇ ਵਿੱਚ ਪਹਿਲਾਂ ਵੀ ਕੋਈ ਇਸ ਤਰ੍ਹਾਂ ਗੇਮ ਕਰਦਾਗਾ?
ਨਹੀਂ ਜੀ।
ਅੱਛਾ, ਕਈਆਂ ਨੂੰ ਤਾਂ ਇਹ ਹੁੰਦਾ ਨਾ ਵੀ ਫਾਦਰ ਕਰਦੇ ਨੇ ਜਾਂ ਉਹਨਾਂ ਦੇ ਹੋਰ ਭੈਣ ਭਰਾ ਕਰਦੇ ਨੇ, ਵੀ ਉਹਨਾਂ ਨੂੰ ਗੁੜਤੀ ਜੀ ਮਿਲ ਜਾਂਦੀ ਆ।
ਨਹੀਂ ਨਹੀਂ, ਇਹ ਸਿੱਖੀ ਸਰੂਪ ਦੀ ਦੇਣੀ ਆ ਸਾਰੀ, ਕਿਉਂਕਿ ਆਪਾਂ ਮਿਕਸ ਤੁਹਾਨੂੰ ਦੱਸਿਆ ਜੀ ਵੀ ਸ਼ੁਰੂ ਗੱਤਕਾ ਇਹਦੇ ਵਿੱਚ ਰੁਚੀ ਸੀ, ਆਪਾਂ ਆਪਣੀ ਟੀਮ ਵੀ ਰਹੀ ਹੈ ਜੀ, ਹੈ ਵੀ ਆ, ਹੁਣ ਕੰਟੀਨਿਊ ਚੱਲ ਵੀ ਰਹੀ ਆ। ਉਹਦੇ ਵਿੱਚ ਵੀ ਨਾਮ ਬਹੁਤ ਸੀਗਾ ਜੀ ਗੱਤਕੇ ਦੇ ਵਿੱਚ, ਬਸ ਉਹਦੀ ਦੇਣ ਹੀ ਲਾ ਲਓ, ਬਦੌਲਤ ਲਾ ਲਓ।
ਅੱਛਾ, ਭਾਵ ਗੱਤਕ ਵਾਲੇ ਰੂਲ ਉਧਰ ਚੱਲਦੇ ਸੀ, ਗੱਤਕ ਵਾਲੀ ਗੇਮ ਉਧਰ ਤੁਹਾਨੂੰ ਕੰਮ ਦੇਗੀ।
ਹਾਂਜੀ ਹਾਂਜੀ।
ਚਲੋ ਇਹ ਵੀ ਬਹੁਤ ਉਹ ਆ ਗਈ।
ਗੱਤਕੇ ਦੇ ਵਿੱਚ ਐਂ ਹੁੰਦਾ ਵੀ ਆਪਣੇ ਕੋਲ ਆਪਾਂ ਕੋਈ ਹਥਿਆਰ ਨਾਲ ਅਹ, ਮਤਲਬ ਫਾਈਟ ਕਰਨੀ ਤੇ ਇਹਦੇ ਵਿੱਚ ਸਿਰਫ ਸੈਲਫ ਸੈਲਫ ਐਡਵਾਂਸ ਹੁੰਦੀ ਆ, ਉਹ ਆਪਣੇ ਮਤਲਬ ਕਿ ਅ, ਬਿਨਾਂ ਸ਼ਸਤਰ ਤੋਂ ਕਰਨੀ ਹੁੰਦੀ ਆ।
ਠੀਕ ਹੈ ਜੀ।
ਹਾਂਜੀ
ਅੱਛਾ ਵੀਰ ਜੀ, ਇੱਕ ਤਾਂ ਇਹ ਹੁੰਦਾ ਵੀ ਆਪਾਂ ਜਿਵੇਂ ਕਿਸੇ ਸਪੋਰਟਸਮੈਨ ਨੂੰ ਦੇਖਦੇ ਆਂ ਵੀ ਉੱਥੋਂ ਆਪਾਂ ਨੂੰ ਕੋਈ ਚਿਣਗ ਲੱਗਦੀ ਆ ਜਾਂ ਆਪਾਂ ਨੂੰ ਕੋਈ ਪ੍ਰੇਰਿਤ ਕਰਦਾ ਵੀ ਤੁਸੀਂ ਆਹ ਗੇਮ ਖੇਲੋ, ਕੀ ਤੁਹਾਨੂੰ ਕਿਸੇ ਨੇ ਪ੍ਰੇਰਿਤ ਕੀਤਾ ਜਾਂ ਕਿਸੇ ਨੂੰ ਦੇਖ ਕੇ ਤੁਹਾਨੂੰ?
ਹਾਂਜੀ। ਇਹਦੇ ਵਿੱਚ ਸਹਿਯੋਗ ਮੇਰੇ ਕੋਚ ਦਾ ਜੀ, ਜਗਜੀਤ ਸਿੰਘ ਠਿੱਕਰੀਵਾਲ, ਉਹ ਇੰਟਰਨੈਸ਼ਨਲ ਗੋਲਡ ਮੈਡਲ ਨੇ ਜੀ ਉਹ। ਉਹਨਾਂ ਦੀ ਕੋਚਿੰਗ ਦੇ ਪ੍ਰਤੀ ਬਦੌਲਤ ਲਾ ਲਓ, ਦੋਸਤੀ ਲਾ ਲਓ, ਹੁਣ ਮੇਰੇ ਕੋਚ ਨੇ, ਉਹਨਾਂ ਦਾ ਸਹਿਯੋਗ ਬਹੁਤ ਰਿਹਾ। ਉਹਨਾਂ ਨੇ ਮੈਨੂੰ ਪ੍ਰੇਰਿਤ ਬਹੁਤ ਕੀਤਾ, ਕਿਉਂਕਿ ਅਸੀਂ ਕਾਲਜ ਦੇ ਵਿੱਚ ਕਲਾਸਮੇਟ ਵੀ ਸੀਗੀ। ਉਹ ਕ- ਕਹਿੰਦੇ ਰਹਿੰਦੇ ਸੀ ਵੀ ਜੇ ਤੁਹਾਡੀ ਚ ਫੁਰਤੀ ਆ ਤਾਂ ਗੱਤਕਾ ਖੇਡਦੇ ਹੋ ਤਾਂ ਤੁਸੀਂ ਛੇਤੀ ਸਿੱਖ ਜਾਣਾ। ਉਹਨਾਂ ਦੇ ਦੇਣ ਹੀ ਆ ਸਾਰੀ ਇਸ ਤੋਂ।
ਅੱਛਾ, ਵੀ ਉਹਨਾਂ ਨੇ ਮੰਨ ਲਓ ਤੁਹਾਡੇ 'ਚ ਗੁਣ ਦੇਖ ਲਏ, ਉਹਨਾਂ 'ਚ ਮੰਨ ਲਓ ਕੋਚਾਂ ਵਾਲੀ ਹੈਗੀ ਸੀ ਕੋਚ, ਤਾਂ ਹੀ ਉਹਨਾਂ ਨੇ ਤੁਹਾਨੂੰ ਪਹਿਚਾਣ ਲਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਉਹ ਉਹ ਹਾਂ ਜੀ, ਉਹ ਕਹਿੰਦੇ ਕਰ ਲੇਗਾ, ਕੋਈ ਚੱਕਰ ਹੀ ਨਹੀਂ। ਹੌਸਲਾ ਬਹੁਤ ਸੀ। ਉਹ ਇੱਕ ਗੇਮ ਕਹਿੰਦੇ ਸੀ ਵੀ ਤੂੰ ਆ ਵੀ ਕਰ ਲੇਗਾ, ਆ ਵੀ ਕਰ ਲੇਗਾ। ਹਾਂਜੀ।
ਦੇਖੋ ਜੀ, ਗੁਰੂ ਤਾਂ ਫਿਰ ਗੁਰੂ ਹੀ ਹੁੰਦਾ। ਉਹਨਾਂ ਨੇ ਦੇਖ ਲਿਆ ਵੀ ਇਹ ਬੱਚੇ 'ਚ ਇਹ ਟੈਲੈਂਟ ਹੈਗਾ, ਉਹਨਾਂ ਨੇ ਇਹਨਾਂ ਨੂੰ ਸਪੈਸ਼ਲੀ ਸਿਲੈਕਟ ਕੀਤਾ, ਪ੍ਰੇਰਿਤ ਕੀਤਾ, ਦੋ ਸਾਲਾਂ ਦੇ ਵਿੱਚ ਹੀ ਬੱਚੇ ਦੀ ਮਿਹਨਤ ਰੰਗ ਲਿਆਈ। ਅੱਛਾ ਵੀਰ ਜੀ, ਇੱਕ ਇਹ ਦੱਸੋ ਵੀ ਹੋਰ ਵੀ ਤੁਹਾਡੇ ਨਾਲ ਕੋਈ ਤੁਹਾਡੇ ਪਿੰਡ ਦੇ ਬੱਚੇ ਜਾਂ ਹੋਰ ਆਪਣੇ ਏਰੀਏ ਦੇ ਬੱਚੇ ਤੁਹਾਡੇ ਨਾਲ ਮਿਹਨਤ ਕਰਦੇ ਨੇ ਜਾਂ?
ਨਹੀਂ ਜੀ, ਇਹ ਗੇਮ ਦੇ ਵਿੱਚ ਮੇਰੇ ਨਾਲ ਕੋਈ ਮਿਹਨਤ ਨਹੀਂ ਕਰਦਾ ਜੀ।
ਅੱਛਾ, ਕਿੱਥੇ ਤੁਹਾਡੀ ਪ੍ਰੈਕਟਿਸ ਕਿੱਥੇ ਚੱਲਦੀ ਹੈ?
ਪ੍ਰੈਕਟਿਸ ਮੇਰੀ ਜ਼ਿ- ਜ਼ਿਆਦਾਤਰ ਆਨਲਾਈਨ ਰਹੀ ਹੈ, ਕਿਉਂਕਿ ਮੈਂ ਬਾਹਰ ਕੰਮ ਜੌਬ ਕਰਦਾ ਸੀਗਾ।
ਅੱਛਾ ਜੀ।
ਤੇ ਜਦੋਂ ਮੈਂ ਛੁੱਟੀ ਆਉਂਦਾ ਸੀਗਾ, ਮੈਂ ਘਰ ਨਹੀਂ ਸੀ ਆਉਂਦਾ ਜੀ, ਮੈਂ ਅਕੈਡਮੀ ਜਾਂਦਾ ਸੀ। ਮੇਰੀ ਅਕੈਡਮੀ ਹੈਗੀ ਗਾਰਡ ਰੂਮ ਸੁਧਾਰ ਦੇ ਕੋਲੇ ਆਈ, ਉੱਥੇ ਅਕੈਡਮੀ ਆ ਤਾਈਕਾਂਡੋ ਦੀ। ਮੇਰਾ ਮਿੱਤਰ ਹੀ ਚਲਾ ਰਿਹਾ, ਜਿਹੜੇ ਕੋਚ ਸਾਡੇ ਕੋਚ ਹੀ ਚਲਾ ਰਿਹਾ ਜਗਜੀਤ ਸਿੰਘ ਠਿਕਰੀਵਾਲ, ਉਹ ਚਲਾ ਰਹੇ ਨੇ ਜੀ ਅਕੈਡਮੀ।
ਅੱਛਾ। ਅੱਛਾ ਜੀ। ਠੀਕ ਹੈ। ਅੱਛਾ ਵੀਰ ਜੀ, ਇਹ ਗੇਮ ਦੇ ਨਾਲ ਤੁਹਾਡਾ ਘਰ ਦੇਖਿਆ ਵੀ ਤੁਹਾਡੇ ਫਾਦਰ ਸਾਹਿਬ ਕੀ ਕਰਦੇ ਨੇ?
ਮੇਰੇ ਫਾਦਰ ਸਾਹਿਬ ਦਿਹਾੜੀ ਕਰਦੇ ਜੀ।
ਮਾਦਰ?
ਮਦਰ ਹਾਊਸ ਵਾਈਫ ਨੇ, ਉਹਨਾਂ ਨੂੰ ਥੋੜੇ ਪ੍ਰੋਬਲਮ ਜੀ ਹੋ ਗਈ ਸੀ ਪਹਿਲਾਂ ਉਹ ਵੀ।
ਅੱਛਾ।
ਹਾਂਜੀ।
ਵੀਰ ਜੀ, ਇਸ ਤਰ੍ਹਾਂ ਜਿਵੇਂ ਤੁਹਾਡੇ ਫਾਦਰ ਸਾਹਿਬ ਦਿਹਾੜੀ ਕਰਦੇ ਨੇ ਜਾਂ ਲੇਬਰ ਕਰਦੇ ਨੇ, ਕੀ ਤੁਹਾਡੀ ਗੇਮ ਨੂੰ ਉਹ ਮੇਨਟੇਨ ਰੱਖਦੇ ਨੇ ਵੀ ਤੁਹਾਨੂੰ ਟਾਈਮ ਦੇ ਦਿੰਦੇ ਨੇਗੇ ਖੇਡਣ ਲਈ, ਜਾਂ ਖੁਰਾਕ ਵੀ ਚਾਹੀਦੀ ਹੈ ਇਹਦੇ ਲਈ, ਪੈਸਾ ਵੀ ਚਾਹੀਦਾ?
ਮਾਂ ਪਿਓ ਸਭ ਕਰਦੇ ਆ ਜੀ ਬੱਚਿਆਂ ਲਈ, ਆਪ ਕਹਿੰਦੇ ਘਰ 'ਚ ਤੰਗੀ ਕੱਟ ਲਾਂਗੇ ਅਸੀਂ, ਪਰ ਤੁਹਾਨੂੰ ਡਾਈਟ ਪੂਰੀ ਦੇਵਾਂਗੇ ਤੇ ਸਹਿਯੋਗ ਵੀ ਪੂਰਾ ਜੀ ਘਰ ਦਾ।
ਸਹੀ ਗੱਲ ਆ ਵੀ ਦੇਖੋ, ਮਾਂ ਪਿਓ ਦੇ ਹਰੇਕ ਦੇ ਸੁਪਨੇ ਹੁੰਦੇ ਆ, ਅਸੀਂ ਭਾਵੇਂ ਇੱਕ ਰੋਟੀ ਘੱਟ ਖਾ ਲਈਏ ਪਰ ਬੱਚਿਆਂ ਨੂੰ ਅਸੀਂ ਉੱਚੇ ਮਕਾਮ ਤੇ ਦੇਖਣਾ ਚਾਹੁੰਦੇ ਆ। ਇਹਨਾਂ ਦੇ ਫਾਦਰ ਸਾਹਿਬ ਦੇ ਵੀ ਉਹੀ ਸੁਪਨੇ ਸੀਗੇ, ਉਹ ਸੁਪਨਿਆਂ ਨੂੰ ਇਹ ਬੱਚਾ ਸਾਕਾਰ ਕਰਦਾ ਦਿਖਾਈ ਦੇ ਰਿਹਾ। ਅੱਛਾ ਵੀਰ ਜੀ, ਇਹ ਜਦੋਂ ਤੁਸੀਂ ਗੇਮ ਕਰਦੇ ਹੋ ਤੁਹਾਨੂੰ ਕੋਈ ਤੰਗੀ, ਕੋਈ ਸੰਘਰਸ਼ ਵੀ ਪੈਸਿਆਂ ਪੱਖੋਂ ਜਾਂ ਕਿਸੇ ਹੋਰ ਪੱਖੋਂ ਇਸ ਤਰ੍ਹਾਂ ਵੀ ਤੰਗੀਆਂ ਆਉਂਦੀਆਂ ਰਹਿੰਦੀਆਂ ਨੇ?
ਕਈ ਗੇਮਾਂ ਤਾਂ ਮੇਰੀਆਂ ਛੁੱਟ ਗਈਆਂ ਜੀ ਇਸ ਇਸ ਕਰਕੇ ਘਰ ਦੀ ਫਾਈਨੈਂਸ਼ੀਅਲੀ ਥੋੜ੍ਹੀ ਪ੍ਰੋਬਲਮ ਤੋਂ ਕਰਕੇ ਤਾਂ ਬੰਦਾ ਉੱਠ ਨਹੀਂ ਸਕਦਾ, ਗਰੀਬ ਘਰ ਦਾ ਬੰਦਾ ਛੇਤੀ ਨਹੀਂ ਉੱਠ ਸਕਦਾ।
ਹਾਂਜੀ, ਗਰੀਬ ਨੂੰ ਤਾਂ ਬਾਰ-ਬਾਰ ਪ੍ਰੋਬਲਮ ਆਉਂਦੀ ਹੈ।
ਹਾਂਜੀ ਹਾਂਜੀ, ਫਾਈਨੈਂਸ਼ੀਅਲੀ ਹੁੰਦੀ ਹੈ ਕਿਉਂਕਿ ਜਿਹੜੀਆਂ ਆਊਟ ਆਫ ਸਟੇਟ ਹੁੰਦੀਆਂ ਨੇ, ਅਦਰ ਕੰਟਰੀਜ਼ ਹੁੰਦੀਆਂ ਨੇ, ਉੱਥੇ ਖਰਚਾ ਬਹੁਤ ਹੁੰਦਾ ਜੀ ਇਹ ਚੀਜ਼ਾਂ ਲਈ, ਗੇਮ ਕਰਨ ਲਈ ਡਾਈਟ ਦਾ ਖਰਚਾ, ਕਿੱਟ ਦਾ ਖਰਚਾ ਬਹੁਤ ਹੁੰਦਾ ਜੀ।
ਅੱਛਾ ਵੀਰੇ, ਇਹਦੇ ਲਈ ਫਿਰ ਤੁਹਾਨੂੰ ਕੋਈ ਤੁਹਾਡੇ ਪਿੰਡ ਦਾ ਕੋਈ ਕਲੱਬ ਜਾਂ ਕੋਈ ਯੂਨੀਅਨ ਜਾਂ ਕੋਈ ਪੰਚਾਇਤ ਜਾਂ ਕੋਈ ਹੋਰ ਅਦਾਰਾ ਤੁਹਾਨੂੰ ਕੋਈ ਸਹਿਯੋਗ ਨਹੀਂ ਕਰ ਰਿਹਾ?
ਪਹਿਲੀ ਗੱਲ ਤਾਂ ਜੀ ਪਤਾ ਨਹੀਂ ਸੀ ਕਿਸੇ ਨੂੰ ਵੀ ਮੈਂ ਗੇਮ ਕਰਦਾ, ਤਾਂ ਹੁਣ ਮੈਂ ਮੈਡਲ ਲੈ ਕੇ ਆਇਆ, ਹੁਣ ਪਤਾ ਲੱਗਿਆ ਵੀ ਸਾਡੇ ਪਿੰਡ ਦਾ ਬੱਚਾ ਇਹ ਗੇਮ ਜਿੱਤ ਕੇ ਲੈ ਕੇ ਆਇਆ। ਹੁਣ ਮਤਲਬ ਕਿ ਹਾਈਲਾਈਟ ਹੋਣਾ ਹੋਇਆ ਜੀ ਮੈਂ ਅਖਬਾਰਾਂ 'ਚ ਖਬਰਾਂ ਕਰਕੇ।
ਅੱਛਾ।
ਇਹਦੇ 'ਚ ਜਿੱਥੇ ਮੈਂ ਜੌਬ ਕਰਦਾ ਬਲਾਚੌਰ ਦੇ ਕੋਲੇ ਆਈ ਲੋਟਾ ਪਿੰਡ, ਲੋਟਾ ਪਿੰਡ ਦੇ ਨੇ ਸੂਰੀ ਹਸਪੀਟਲ ਆਈ, ਉਹਨੂੰ ਉੱਥੇ ਦੇ ਇੱਕ ਡਾਕਟਰ ਨੇ, ਮਤਲਬ ਕਿ ਮੇਰੇ ਵੱਡੇ ਬਾਈ ਜੀ ਨੇ ਕੋਈ, ਉਹਨਾਂ ਦਾ ਸਹਿਯੋਗ ਬਹੁਤ ਆ ਜੀ।
ਠੀਕ ਹੈ ਜੀ। ਅੱਛਾ।
ਉਹਨਾਂ ਨੇ ਮੈਨੂੰ ਇਹ ਮਤਲਬ ਕਿ ਸਾਰਾ ਰਹਿਣ ਸਹਿਣ ਦਾ ਖਰਚਾ, ਉਹਨਾਂ ਕੋਲ ਹੀ ਮੈਂ ਰਹਿੰਦਾ ਉਹਨਾਂ ਦੇ ਘਰ ਹੀ, ਉਹਨਾਂ ਨੇ ਮੈਨੂੰ ਡਾਈਟ ਦਾ ਖਰਚਾ ਸਾਰਾ ਕੁਛ, ਮਤਲਬ ਕਿ ਉਹਨਾਂ ਦਾ ਸਹਿਯੋਗ ਬਹੁਤ ਆ ਜੀ। ਉਹਨਾਂ ਨੇ ਬਸ ਸਿਰ ਮੱਥੇ ਜੀ ਉਹਨਾਂ ਦਾ।
ਅੱਛਾ, ਠੀਕ ਹੈ। ਅੱਛਾ, ਜਾਣੀ ਵੀ ਪਿੰਡ ਪੱਧਰ ਤੇ ਹਜੇ ਕੋਈ ਤੁਹਾਨੂੰ ਸਹਿਯੋਗ ਨਹੀਂਗਾ।
ਹਾਂਜੀ ਹਾਂਜੀ।
ਪਿੰਡ 'ਚ ਹਜੇ ਮੰਨ ਲਓ ਇਹ ਪਤਾ ਹੀ ਨਹੀਂ ਸੀਗਾ ਵੀ ਤੂੰ ਗੇਮ ਕਰ ਰਿਹਾ।
ਹਾਂਜੀ ਹਾਂਜੀ
ਪਿੰਡ ਦੇ ਵਿੱਚ ਤਾਂ ਉਦੋਂ ਹੀ ਪਤਾ ਲੱਗਿਆ ਵੀ ਜਦੋਂ ਤੁਸੀਂ ਮੈਡਲ ਲੈ ਕੇ ਆਏ, ਢੋਲ ਢਮੱਕਾ ਵੱਜਿਆ, ਉਦੋਂ ਹੀ ਪਤਾ ਲੱਗਿਆ ਵੀ ਆਹ ਬੱਚਾ।
ਹਾਂਜੀ ਹਾਂਜੀ।
ਅੱਛਾ, ਹੁਣ ਤੁਹਾਨੂੰ ਉਮੀਦ ਹੈਗੀ ਆ ਵੀ ਪਿੰਡ ਦੇ ਤੁਹਾਨੂੰ ਕੋਆਪਰੇਟ ਕਰਨਗੇ, ਪੂਰਾ ਸਹਿਯੋਗ ਦੇਣਗੇ?
ਹਾਂਜੀ, ਪਿੰਡ ਦਾ ਮਾਣ ਸਨਮਾਨ ਪਿੰਡ ਨੇ ਬਹੁਤ ਕੀਤਾ ਜੀ, ਜਿਹਦੇ 'ਚ ਪਹਿਲਾਂ ਤਾਂ ਪਰਿਵਾਰ ਦਾ ਧੰਨਵਾਦ ਬਹੁਤ ਆ ਜੀ, ਮੈਨੂੰ ਸਟੈਂਡਰਡ ਚੌਂਕ 'ਚ ਪਿਕ ਕਰਕੇ ਲੈ ਕੇ ਆਏ। ਉਹਦੇ 'ਚ ਮਾਤਾ ਪਿਤਾ ਮੇਰੇ, ਨਿਊਜ਼ ਵਾਲੇ ਪਹੁੰਚੇ, ਗੁਰਜੀਤ ਸਿੰਘ ਖੁੱਡੀ ਜੀ, ਆਪਣੇ ਯਾਦਵਿੰਦਰ ਸਿੰਘ ਦਿਓਲ, ਗੁਰਪ੍ਰੀਤ ਸਿੰਘ ਗੁਰੀ, ਹਰਸਿਮਰਨ ਸਿੰਘ ਬੱਬੂ, ਜੋਰਾਵਰ ਸਿੰਘ, ਲਖਵੀਰ ਸਿੰਘ, ਜੋ ਕਿ ਮੇਰੇ ਛੋਟੇ ਭਰਾ ਨੇ ਜੀ, ਇਹਨਾਂ ਦਾ ਸਹਿਯੋਗ ਬਹੁਤ ਰਿਹਾ ਜੀ ਮਤਲਬ ਸਵਾਗਤ ਕਰਨ ਤੇ।
ਚਲੋ, ਸਾਰਿਆਂ ਦੇ ਹੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਹਾਂਜੀ, ਪੂਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ।
ਤੇ ਅੱਗੇ ਤੋਂ ਆਸ ਕਰਦੇ ਹੋ ਵੀ ਬਾਈ ਤੁਹਾਨੂੰ ਐ ਸਹਿਯੋਗ ਇਹ ਤੋਂ ਵੀ ਵੱਧ ਮਿਲੇਗਾ?
ਹਾਂਜੀ ਹਾਂਜੀ, ਪੂਰਾ ਮਤਲਬ ਕਿ ਆਸ ਕਰਦੇ ਹਾਂ ਜੀ ਪਿੰਡ ਸਹਿਯੋਗ ਦੇਊਗਾ ਪੂਰਾ।
ਅੱਛਾ ਵੀਰ ਜੀ, ਇਹ ਦੱਸੋ ਵੀ ਅਹ, ਤੁਹਾਡਾ ਗੇਮ ਖੇਡਣ ਦਾ ਹਰੇਕ ਦਾ ਦੇਖੋ ਕੋਈ ਨਾ ਕੋਈ ਮੋਟਿਵ ਹੁੰਦਾ, ਮਕਸਦ ਹੁੰਦਾ, ਵੀ ਤੁਹਾਡਾ ਵੀ ਕੋਈ ਮਕਸਦ ਹੈ?
ਹਾਂਜੀ। ਮੇਰਾ ਮਕਸਦ ਪਹਿਲਾਂ ਤਾਂ ਜੀ ਨੰਬਰ ਇੱਕ ਹੀ ਵੀ ਜਿਹੜੀ ਜਨਰੇਸ਼ਨ, ਅੱਜ ਕੱਲ੍ਹ ਨਸ਼ੇ ਦਾ ਦੌਰ ਬਹੁਤ ਆ। ਪਹਿਲੀ ਗੱਲ ਤਾਂ ਵੀ ਮੈਨੂੰ ਦੇਖ ਕੇ ਕੋਈ ਹੋਰ ਵੀ ਬੱਚਾ ਨਸ਼ਿਆਂ ਤੋਂ ਦੂਰ ਹੋਵੇ, ਇਹ ਗ- ਗੇਮਾਂ ਵੱਲ ਆਵੇ। ਪਹਿਲਾ ਮੋਟਿਵ ਤਾਂ ਇਹ ਆ। ਨ- ਦੂਜਾ ਗੱਲ ਇਹ ਆ ਵੀ ਘਰ ਦੀ ਗਰੀਬ ਫਾਈਨੈਂਸ਼ਲੀ ਥੋੜ੍ਹੀ ਜਿਹੀ ਹਾਲਤ ਠੀਕ ਨਹੀਂ ਹੈਗੀ। ਮੇਰੀ ਮੰਮੀ ਵੀ ਬਿਮਾਰ ਰਹਿੰਦੇ ਆ, ਫਾਦਰ ਸਾਹਿਬ ਦਿਹਾੜੀ ਕਰਦੇ ਆ ਜੀ। ਵੀ ਘਰ ਦਾ ਵੀ ਜ਼ਿੰਮੇਵਾਰੀ ਮੇਰੇ ਤੇ ਹੀ ਹੈ ਜੀ, ਮੈਂ ਵੱਡਾ ਵਾਂ ਤਾਂ ਕਰਕੇ ਜੀ।
ਅੱਛਾ, ਵੀ ਤੁਹਾਡੀ ਸੋਚ ਮੈਨੂੰ ਬਹੁਤ ਵਧੀਆ ਲੱਗੀ।
ਹਾਂਜੀ।
ਨਹੀਂ ਤਾਂ ਆਮ ਕੀ ਹੁੰਦਾ ਵੀ ਬਾਹਰ ਚਲੇ ਜਾਂਦੇ ਨੇ ਨੌਜਵਾਨ ਪੜ੍ਹ ਲਿਖ ਕੇ, ਤੁਸੀਂ ਦੇਸ਼ 'ਚ ਹੀ ਰਹਿ ਕੇ ਸੇਵਾ ਕਰਨੀ ਚਾਹੁੰਦੇ ਹੋ ਵੀ ਤੁਹਾਨੂੰ ਕੋਈ ਗਵਰਨਮੈਂਟ ਜੌਬ ਮਿਲ ਜੇ, ਤੁਹਾਡੀ ਫਾਈਨੈਂਸ਼ੀਅਲ ਹਾਲਤ ਆ ਜਿਹੜੀ ਉਹ ਸੁਧਰ ਜੇ, ਤੁਹਾਡੇ ਘਰ ਦੇ ਹਾਲਤ ਆ ਜਿਹੜੇ ਉਹ ਠੀਕ ਹੋ ਜਾਣ, ਤੇ ਤੁਹਾਨੂੰ ਦੇਖ ਕੇ ਹੋਰ ਬੱਚੇ ਪ੍ਰੇਰਿਤ ਹੋਣ, ਗੇਮਾਂ ਕਰਨ ਲੱਗਣ, ਨਸ਼ਿਆਂ ਤੋਂ ਦੂਰ ਰਹਿਣ।
ਹਾਂਜੀ। ਹਾਂਜੀ ਹਾਂਜੀ। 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 ਹਾਂਜੀ ਹਾਂਜੀ। ਹਾਂਜੀ ਹਾਂਜੀ।
ਦੇਖੋ ਵੀਰ ਦੀ ਕਿੰਨੀ ਸੋਹਣੀ ਸੋਚ ਆ। ਇਸ ਤਰ੍ਹਾਂ ਹਰ ਇੱਕ ਦੀ ਸੋਚ ਹੋਣੀ ਚਾਹੀਦੀ ਆ, ਤਾਂ ਹੀ ਜਿਹੜਾ ਨਸ਼ਿਆਂ ਦਾ ਦਰਿਆ ਉਹਨੂੰ ਠੱਲ ਪਾਈ ਜਾ ਸਕਦੀ ਆ। ਵੀਰ ਦੀ ਬਹੁਤ ਸੋਹਣੀ ਸੋਚ ਆ, ਤੁਹਾਡੀ ਸੋਚ ਨੂੰ ਵੀਰ ਜੀ ਸੈਲੂਟ ਆ ਮੇਰੇ ਵੱਲੋਂ ਵੀ।
ਧੰਨਵਾਦ ਜੀ।
ਤੇ ਅੱਛਾ ਵੀਰ ਜੀ, ਇਹ ਦੱਸੋ ਵੀ ਤੁਹਾਨੂੰ ਹੋਰ ਕਿਹਦਾ ਕਿਹਦਾ ਸਹਿਯੋਗ ਰਿਹਾ? ਚਲੋ ਪਿੰਡ ਚੋਂ ਮਾਤਾ ਪਿਤਾ ਦਾ ਜਾਂ ਪਿੰਡ ਦਾ, ਜਾਂ ਤੁਸੀਂ ਕਹਿੰਦੇ ਹੋ ਤੁਹਾਡੇ ਕੋਚ ਦਾ, ਇਹ ਤੋਂ ਬਿਨਾਂ ਹੋਰ ਸਾਥੀਆਂ ਦਾ ਕਿਵੇਂ ਸਹਿਯੋਗ ਰਿਹਾ ਜਿਹੜੇ ਤੁਹਾਡੇ ਮੰਨ ਲਓ ਨਾਲ ਖੇਡਦੇ ਹੁੰਦੇ ਨੇ, ਪ੍ਰੈਕਟਿਸ ਕਰਦੇ ਹੁੰਦੇ ਨੇ, ਉਹਨਾਂ ਦਾ ਵੀ ਪੂਰਾ ਸਹਿਯੋਗ ਰਿਹਾ?
ਦੇਖੋ, ਮੈਂ ਬਾਹਰ ਕ- ਕੰਮ ਮੈਂ ਬਾਹਰ ਕਰਦਾ ਜੀ, ਜੋਬ ਮੈਂ ਬਾਹਰ ਕਰਦਾ, ਤਾਂ ਕਰਕੇ ਮੈਨੂੰ ਪਿੰਡ ਲਈ ਹੁਣ ਥੋੜ੍ਹਾ ਟਾਈਮ, ਮੈਂ ਸਾਥੀ ਮੇਰੇ ਤੁਹਾਨੂੰ ਪਤਾ ਹੀ ਬਾਹਰ ਰਹਿਣ ਕਰਕੇ ਥੋੜ੍ਹਾ ਜਿਹਾ ਦਿੱਕਤ ਪੈਂਦੀ ਹੈ ਮੈਨੂੰ, ਇਕੱਲੇ ਨਹੀਂ ਮਿਹਨਤ ਕਰਨੀ ਪੈਂਦੀ ਹੈ।
ਅੱਛਾ ਅੱਛਾ ਅੱਛਾ।
ਹਾਂਜੀ, ਨਾਲ ਨਾਲ ਜੋਬ ਵੀ ਕਰਨੀ ਪੈਂਦੀ ਹੈ।
ਨਹੀਂ, ਇੱਕ ਗੱਲ ਇਹ ਵੀ ਹੁੰਦੀ ਹੈ ਵੀਰੇ ਵੀ ਜਿੰਨਾ ਚਿਰ ਜਦੋਂ ਹੁਣ ਤਾਂ ਤੁਹਾਡਾ ਮੈਡਲ ਆ ਗਿਆ ਮੰਨ ਲਓ, ਹੁਣ ਤਾਂ ਤੁਹਾਨੂੰ ਸਾਰੇ ਸਲਾਹੁਣਗੇ, ਸਾਰੇ ਤੁਹਾਨੂੰ ਸਲੂਟ ਕਰਨਗੇ, ਸਾਰੇ ਤੁਹਾਡੇ ਮੰਨ ਲਓ ਸਵਾਗਤ ਕਰਨਗੇ।
ਹਾਂਜੀ।
ਜਦੋਂ ਤੁਹਾਡਾ ਕੋਈ ਮੈਡਲ ਨਹੀਂ ਸੀ ਆਇਆ, ਉਦੋਂ ਕੋਈ ਤੁਹਾਨੂੰ ਕ੍ਰਿਟੀਸਾਈਜ਼ ਵੀ ਇਹ ਕਰਦਾ ਸੀਗਾ ਵੀ ਯਾਰ ਲੈ ਇਹਦਾ ਪਿਓ ਤਾਂ ਦਿਹਾੜੀਆਂ ਕਰਦਾ, ਇਹ ਪੈਸੇ ਖਰਾਬ ਕਰੀ ਜਾਂਦਾ, ਇਸ ਤਰ੍ਹਾਂ ਵੀ ਕੋਈ ਤੁਹਾਨੂੰ ਆਲੋਚਨਾ ਕਰਦਾ ਸੀ ਤੁਹਾਡੀ?
ਉਹ ਤੁਹਾਨੂੰ ਪਤਾ ਹੀ ਹੈ ਸਿੱਖੀ ਜਦੋਂ ਆਪਾਂ ਮਨ ਨੀਵਾਂ ਹੀ ਹੈ ਜੀ, ਮੱਤ ਉੱਚੀ ਰੱਖਣੀ ਚਾਹੀਦੀ ਹੈ ਜੀ। ਆਪਾਂ ਨਹੀਂ ਕਿਸੇ ਵੱਲ ਟਾਰਗੇਟ ਬਹੁਤ ਟਾਰਗੇਟ ਬਹੁਤ
ਅੱਛਾ, ਮੰਨ ਲਓ ਲੋਕ ਟਾਰਗੇਟ ਤਾਂ ਕਰਦੇ ਹੁੰਦੇ ਨੇ ਨਾ ਕਈ, ਹਾਂ ਕਈ ਲੋਕ ਕਰਦੇ ਰਹਿੰਦੇ ਨੇ। ਜਿਵੇਂ ਆਪਾਂ ਆਮ ਹੀ ਦੇਖਦੇ ਹਾਂ ਵੀ ਜਦੋਂ ਕੋਈ ਨੌਜਵਾਨ ਚੰਗਾ ਕੰਮ ਕਰਨ ਉੱਠਦਾ, ਉਹਨੂੰ ਆਲੋਚਨਾ ਜ਼ਰੂਰ ਹੁੰਦੀ ਉਹਦੀ ਵੀ ਘਰੋਂ ਦੇਖ, ਜਿਵੇਂ ਮੰਨ ਲਓ ਤੁਸੀਂ ਨੌਜਵਾਨ ਹੋ, ਅਗਲਾ ਕਹਿੰਦਾ ਇਹਨੂੰ ਇਹ ਨਹੀਂ ਹੈਗਾ ਵੀ ਕੰਮ ਕਰੇ, ਆਪਦੇ ਪਿਓ ਦੇ ਨਾਲ ਹੱਥ ਵਟਾਵੇ, ਵੀ ਇਹ ਵੀ ਪਿਓ ਦੀ ਧਿਆਨ ਨਹੀਂ ਰੱਖਦਾ, ਮਾਂ ਪਿਤਾ ਦਾ, ਹਨਾ?
ਹੁੰਦੀ ਵੀ ਹੈ ਜੀ। ਹਾਂਜੀ ਹਾਂਜੀ। ਹੁੰਦਾ ਹੀ ਹੈ ਜੀ, ਹੁੰਦਾ ਹੀ ਹੈ ਜੀ।
ਤੇ ਵੀ ਤੁਹਾਨੂੰ ਇਸ ਤਰ੍ਹਾਂ ਕ੍ਰਿਟੀਸਾਈਜ਼ ਦਾ ਸਾਹਮਣਾ ਕਰਨਾ ਪਿਆ ਲੋਕਾਂ ਦਾ?
ਹਾਂਜੀ ਹਾਂਜੀ ਹਾਂਜੀ।
ਤੇ ਪਰ ਹੁਣ ਨਹੀਂ ਤੁਹਾਨੂੰ ਸਾਹਮਣਾ ਕਰਨਾ ਪੈਣਾ, ਕਿਉਂਕਿ ਹੁਣ ਤੁਸੀਂ ਉਹ ਲੋਕਾਂ ਦੇ ਮੂੰਹ ਬੰਦ ਕਰਤੇ ਜਿਹੜੇ ਤੁਹਾਡੀ ਆਲੋਚਨਾ ਕਰਦੇ ਸੀ। ਹੁਣ ਉਹਨਾਂ ਦੇ ਮੂੰਹ ਆਪਣੇ ਆਪ ਬੰਦ ਹੋ ਗਏ।
ਹਾਂਜੀ। ਹਾਂਜੀ।
ਹੁਣ ਉਹ ਤੁਹਾਨੂੰ ਸਲਾਹੁਣਗੇ ਵੀ, ਤੁਹਾਡਾ ਸਵਾਗਤ ਕੀ ਕਰਨਗੇ, ਤੁਹਾਨੂੰ ਸਹਿਯੋਗ ਵੀ ਦੇਣਗੇ।
ਹਾਂਜੀ ਹਾਂਜੀ।
ਉਮੀਦ ਤਾਂ ਇਹੀ ਕਰਦੇ।
ਅੱਛਾ, ਅੱਗੇ ਅੱਗੇ ਤੋਂ ਤੁਹਾਨੂੰ ਕੀ ਤੁਹਾਡਾ ਆਦੇਸ਼ ਕੀ ਹੈਗਾ ਗੇਮ ਨੂੰ ਲੈ ਕੇ?
ਮੇਰਾ ਉਦੇਸ਼ ਇਹੀ ਹੈ ਜੀ, ਮੈਂ ਆਪਣੇ ਪਿੰਡ ਦਾ, ਆਪਣੇ ਦੇਸ਼ ਦਾ ਨਾਂ ਰੌਸ਼ਨ ਕਰਾਂ, ਹੋਰ ਵੀ ਅੱਗੇ ਗੇਮ ਨੂੰ ਲੈ ਕੇ ਜਾਵਾਂ ਜੀ, ਆਊਟ ਆਫ ਕੰਟਰੀ ਲੈ ਕੇ ਜਾਵਾਂ ਜੀ।
ਤਾਂ ਤੁਸੀਂ ਸਰਕਾਰ ਤੋਂ ਕੀ ਮੰਗ ਰੱਖਦੇ ਹੋ ਵੀ ਜਿਵੇਂ ਖਿਡਾਰੀਆਂ ਦੀ ਕੋਈ ਮੰਗ ਹੁੰਦੀ ਹੈ ਵੀ ਸਾਨੂੰ ਕੋਈ ਸਪੋਰਟਸ ਦੇ ਵਿੱਚ ਜੋਬ ਮਿਲ ਜੇ ਜਾਂ ਕੋਈ ਹੋਰ ਜੋਬ ਮਿਲ ਜੇ ਇਸ ਤਰ੍ਹਾਂ, ਜਾਂ ਕੋਈ ਸਾਡੀ ਮਾਲੀ ਹਾਲਤ ਠੀਕ ਹੋ ਜੇ, ਜਾਂ ਸਾਨੂੰ ਕੋਈ ਸਾਜੋ ਸਮਾਨ ਉਸ ਤਰ੍ਹਾਂ ਦਾ ਮਿਲ ਜੇ ਕੋਈ ਇਸ-
ਸ ਦੇਖੋ ਜੀ, ਗੇਮ ਕਰਨੀ ਤਾਂ ਹਰ ਕੋਈ ਚਾਹੁੰਦਾ ਜੀ ਗੇਮ, ਪਰ ਸਰ ਪਲੇਟਫਾਰਮ ਨਹੀਂ ਵਧੀਆ ਮਿਲਦਾ ਜੀ। ਇਹੀ ਗੱਲ, ਇਹੀ ਗੁਰਦ ਮਤਲਬ ਕਿ ਗੁਜ਼ਾਰਿਸ਼ ਕਰਨੀ ਚਾਹੁੰਦਾ ਸਰਕਾਰ ਨੂੰ ਵੀ ਬਣਦਾ ਮਾਣ ਜਿਹੜਾ ਖਿਡਾਰੀਆਂ ਨੂੰ ਮ- ਮਿਲੇ, ਸਾਰੇ ਖਿਡਾਰੀਆਂ ਨੂੰ, ਮੈਨੂੰ ਇਕੱਲੇ ਨੂੰ ਨਹੀਂ, ਜਿੰਨੇ ਵੀ ਜਿੰਨੇ ਵੀ ਨਾ।
ਹਾਂਜੀ ਹਾਂ, ਵੀ ਆਲ ਓਵਰ ਇੰਡੀਆ ਦੇ ਵਿੱਚ ਜਿੰਨੇ ਵੀ ਤੇ ਤੁਹਾਡੇ ਵਰਗੇ ਨੌਜਵਾਨ ਆ ਵੀ ਗੇਮ 'ਚ ਉੱਠਦੇ ਨੇ, ਉਹਨਾਂ ਨੂੰ ਵਧੀਆ ਕੋਚਿੰਗ ਹੋਵੇ, ਵਧੀਆ ਉਹਨਾਂ ਦੀ ਡਾਈਟ ਹੋਵੇ, ਵਧੀਆ ਉਹਨਾਂ ਲਈ ਗਰਾਊਂਡ ਹੋਣ।
ਹਾਂਜੀ ਹਾਂਜੀ ਬਣਦਾ। ਹਾਂਜੀ ਸਾਡਾ ਹਾਂਜੀ, ਸਾ ਆਪਣੇ ਬਰਨਾਲੇ 'ਚ ਕੋਈ ਗਰਾਊਂਡ ਨਹੀਂ ਹੈਗਾ ਜੀ ਇਹਦਾ, ਐਮ ਐਮ ਏ ਦਾ ਕੋਈ ਗਰਾਊਂਡ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ ਜੀ।
ਅੱਛਾ ਜੀ।
ਗਰਾਊਂਡ ਹੋਣਾ ਚਾਹੀਦਾ ਜੀ, ਕੋਚ ਹੋਣੇ ਚਾਹੀਦੇ ਆ ਤਾਂ ਕਿ ਮਤਲਬ ਕਿ।
ਕੁਛ ਤਾਂ ਵੀਰ ਜੀ ਜਿਵੇਂ ਤੁਸੀਂ ਦੱਸਿਆ ਵੀ ਇਹ ਨਵੀਂ ਗੇਮ ਆ, ਬਾਹਰਲੀ ਗੇਮ ਆ, ਹੌਲੀ ਹੌਲੀ ਪ੍ਰਫੁੱਲਤ ਹੋ ਜੂਗੀ।
ਹਾਂਜੀ ਹਾਂਜੀ
ਹੌਲੀ ਹੌਲੀ ਜਦੋਂ ਜਿਉਂ-ਜਿਉਂ ਵਧੀ ਜਾਊ, ਕੋਚਿੰਗ ਵੀ ਉਸ ਤਰ੍ਹਾਂ ਵਧੀ ਜਾਊ, ਕੋਚਿੰਗ ਸੈਂਟਰ ਵੀ ਵੱਧ ਜਾਣਗੇ, ਪਲੇਅਰ ਵੀ ਵੱਧ ਜਾਣਗੇ, ਹੌਲੀ ਹੌਲੀ ਹੋ ਜਾਂਦਾ ਗਾ।
ਹਾਂਜੀ ਹਾਂਜੀ
ਪਰ ਇਹ ਹਜੇ ਨਵੀਂ ਨਵੀਂ ਗੇਮ ਆ, ਇਸ ਲਈ ਤੁਸੀਂ ਸਰਕਾਰ ਨੂੰ ਗੁਜ਼ਾਰਿਸ਼ ਇਹੀ ਕਰਦੇ ਹੋ ਵੀ ਵੱਧ ਤੋਂ ਵੱਧ ਇਸ ਚੀਜ਼ ਦੇ ਸੈਂਟਰ ਹੋਣ, ਵੱਧ ਤੋਂ ਵੱਧ ਕੋਚ ਹੋਣ, ਤਾਂ ਕਿ ਵੱਧ ਤੋਂ ਵੱਧ ਖਿਡਾਰੀ ਪੈਦਾ ਕਰ ਸਕੀਏ ਆਪਾਂ, ਵੀ ਜਿਹੜਾ ਅਹ, ਸਾਡੇ ਨੌਜਵਾਨ ਗਲਤ ਰਾਹ ਪੈਂਦੇ ਨੇ ਉਹ ਚੰਗੇ ਰਸਤੇ ਵੱਲ ਆਉਣ ਤੇ ਨਾਲ ਨਾਲ ਸਿੱਖੀ ਸਰੂਪ ਦੇ ਵੀ ਨਾਲ ਜੁੜਨ ਉਹ।
ਹਾਂਜੀ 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 ਹਾਂਜੀ। ਨਸ਼ਿਆਂ, ਮੇਨ ਗੱਲ ਤਾਂ ਨਸ਼ਿਆਂ ਤੋਂ ਦੂਰ ਰਹਿਣਾ ਜੀ।
ਅੱਛਾ ਜੀ। ਤੇ ਹੁਣ ਫਿਰ ਅੱਗੇ ਤੁਹਾਡਾ ਕੋਈ ਹੋਰ ਵੀ ਕੰਪੀਟੀਸ਼ਨ ਆਉਂਦਾ ਵੀ ਜਿਵੇਂ ਮ, ਖਿਡਾਰੀਆਂ ਦਾ ਉਦੇਸ਼ ਹੁੰਦਾ ਵੀ ਏਸ਼ੀਅਨ ਗੇਮਾਂ ਦੇ ਵਿੱਚ ਜਾਣਾ ਜਾਂ ਓਲੰਪਿਕ ਦੇ ਵਿੱਚ ਜਾਣਾ, ਉੱਥੋਂ ਮੈਡਲ ਲੈ ਕੇ ਆਉਣਾ, ਇਸ ਤਰ੍ਹਾਂ ਦਾ ਤੁਹਾਡਾ ਵੀ ਕੋਈ ਉਦੇਸ਼ ਹੈ?
ਇਹ ਹਾਂਜੀ, ਮੇਰਾ ਉਦੇਸ਼ ਇਹੀ ਹੈ ਜੀ, ਮੈਂ ਆਪਣੇ ਦੇਸ਼ ਲਈ ਮਤਲਬ ਕਿ ਬਹੁਤ ਕੁਛ ਕਰਾਂ, ਓਲੰਪਿਕ ਦੇ ਲੈ ਕੇ ਆਵਾਂ, ਆਊਟ ਆਫ ਕੰਟਰੀ ਖੇਡ ਕੇ ਆਵਾਂ ਜੀ।
ਲਓ ਜੀ ਦੇਖੋ, ਨੌਜਵਾਨ ਨੂੰ ਸਾਨੂੰ ਸਹਿਯੋਗ ਕਰਨਾ ਚਾਹੀਦਾ। ਮੈਂ ਇਸ ਨੌਜਵਾਨ ਦੇ ਨਗਰ ਨਿਵਾਸੀਆਂ ਨੂੰ, ਖੇਡ ਕਲੱਬਾਂ ਨੂੰ, ਸਾਡੀਆਂ ਸਰਕਾਰਾਂ ਨੂੰ ਇਹੀ ਬੇਨਤੀ ਕਰਦਾ ਵੀ ਇਹਦੇ ਵਰਗੇ ਹੋਰ ਵੀ ਲੱਖਾਂ ਨੌਜਵਾਨ ਪਲੇਅਰ ਨੇ ਜਿਹੜੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨਾ ਚਾਹੁੰਦੇ ਨੇ, ਪਰ ਉਹਨਾਂ ਨੂੰ ਕਈ ਵਾਰੀ ਕੋਚਿੰਗ ਦੀ ਕਮੀ, ਕਈ ਵਾਰੀ ਸਾਜੋ ਸਮਾਨ ਦੀ ਕਮੀ, ਕਈ ਵਾਰੀ ਗਰਾਊਂਡਾਂ ਦੀ ਕਮੀ ਆਉਂਦੀ ਆ। ਸਰਕਾਰ ਨੂੰ ਇਹ ਚੀਜ਼ਾਂ ਪੂਰੀਆਂ ਕਰਨੀਆਂ ਚਾਹੀਦੀਆਂ ਨੇ, ਤਾਂ ਹੀ ਅਸੀਂ ਨਸ਼ੇ ਨੂੰ ਠੱਲ ਪਾ ਸਕਦੇ ਹਾਂ। ਇੱਕ ਪਾਸੇ ਅਸੀਂ ਕਹੀ ਜਾਂਦੇ ਹਾਂ ਵੀ ਨਸ਼ਿਆਂ ਨੂੰ ਰੋਕਣਾ, ਨਸ਼ੇ ਰੁਕ ਨਹੀਂ ਰਹੇ, ਉਹ ਤਾਂ ਹੀ ਨਹੀਂ ਰੁਕ ਰਹੇ ਜਦੋਂ ਜਿਹੜੇ ਅਹ ਮੰਨ ਲਓ ਨੌਜਵਾਨ ਆ ਉਹ ਚੰਗੇ ਪਾਸੇ ਜਾ ਹੀ ਨਹੀਂ ਰਹੇ, ਉਹਨਾਂ ਨੂੰ ਚੰਗੇ ਪਲੇਟਫਾਰਮ ਨਹੀਂ ਮਿਲ ਰਿਹਾ। ਵੀਰ ਜੀ ਦੇ ਕਹਿਣ ਮੁਤਾਬਕ ਪਲੇਟਫਾਰਮ ਦਾ ਹੋਣਾ ਜ਼ਰੂਰੀ ਹੈ। ਬਾਈ ਜੀ, ਕਈ ਵਾਰੀ ਜਿਵੇਂ ਆਪਾਂ ਗੇਮ ਖੇਡਦੇ ਆ, ਕਈ ਵਾਰੀ ਮਨ ਵੀ ਉਦਾਸ ਹੋ ਜਾਂਦਾ ਵੀ ਛੱਡ ਪਰੇ ਯਾਰ, ਇਹ 'ਚ ਕੀ ਆ, ਜਾਂ ਕਈ ਵਾਰੀ ਕੋਈ ਆਪਾਂ ਨੂੰ ਖੇਡਦੇ ਸਮੇਂ ਇੰਜਰੀ ਹੋ ਜਾਂਦੀ ਆ, ਤਾਂ ਇਸ ਤਰ੍ਹਾਂ ਦੀ ਕੋਈ ਘਟਨਾ ਤੁਹਾਡੇ ਨਾਲ ਵੀ ਵਾਪਰੀ ਆ?
ਹਾਂਜੀ, ਮੇਰੇ ਦੋਨੇ ਗੋਡਿਆਂ ਦੇ ਲਿਗਾਮੈਂਟ ਟੁੱਟੇ ਹੋਏ ਆ ਜੀ। ਤਾਂ ਕਰਕੇ ਪਹਿਲਾਂ ਹੀ ਤੁਹਾਨੂੰ ਪਤਾ ਹੀ ਫਾਈਨੈਂਸ਼ੀਅਲੀ ਪ੍ਰੋਬਲਮ ਕਰਕੇ ਆਪਾਂ ਗੇਮ ਹੀ ਮਸਾਂ ਕਰਦੇ ਹਾਂ, ਫਿਰ ਇੰਜਰੀ ਹੋ ਜਾਂਦੀ, ਉਹਦਾ ਟਰੀਟਮੈਂਟ ਵੀ ਹੋ ਜਾਂਦਾ ਜੀ ਥੋੜ੍ਹਾ ਜਿਹਾ, ਔਖਾ ਹੋ ਜਾਂਦਾ ਜੀ ਫਿਰ।
ਆਹੋ, ਵੀ ਜਿਹੜੇ ਮੰਨ ਲਓ ਤਕੜੇ ਘਰਾਂ ਦੇ ਬੱਚੇ ਹੁੰਦੇ ਨੇ, ਉਹ ਤਾਂ ਆਪਣਾ ਟ੍ਰੀਟਮੈਂਟ ਬਾਹਰ ਬੂਰ ਵੀ ਕਰਵਾ ਲੈਂਦੇ ਆ, ਚੰਗੇ ਡਾਕਟਰਾਂ ਤੋਂ ਕਰਵਾ ਲੈਂਦੇ ਆ।
ਹਾਂ ਹਾਂਜੀ ਹਾਂਜੀ ਉਹ ਇੰਜਰੀ ਦੇ ਨਾਲ ਹੀ ਖੇਡਣਾ ਪੈਂਦਾ ਫਿਰ।
ਜਿਹੜੇ ਆਪਣੇ ਵਰਗੇ ਗਰੀਬ ਘਰਾਂ ਦੇ ਬੱਚੇ ਹੁੰਦੇ ਨੇ, ਉਹ ਫਿਰ ਜਾਂ ਤਾਂ ਟ੍ਰੀਟਮੈਂਟ ਕਰਾਉਣ ਤੋਂ ਵਾਂਝੇ ਰਹਿ ਜਾਂਦੇ ਨੇ ਜਾਂ ਫਿਰ ਉਹਨਾਂ ਨੂੰ ਉਸੇ ਤਰ੍ਹਾਂ ਹੀ ਖੇਡਣਾ ਪੈਂਦਾ।
ਹਾਂਜੀ ਹਾਂਜੀ ਹਾਂਜੀ
ਫਿਰ ਜਦੋਂ ਕਿ ਇਸ ਤਰ੍ਹਾਂ ਖੇਡਦੇ ਆ, ਕਈ ਵਾਰ ਉਹਨਾਂ ਦੀ ਪੋਜੀਸ਼ਨ ਵੀ ਨਹੀਂ ਪੈਂਦੀ, ਜਿਹੜੀ ਪੋਜੀਸ਼ਨ ਲਈ ਉਹ ਖੇਡਦੇ ਨੇ ਉਹ ਪੋਜੀਸ਼ਨ ਵੀ ਨਹੀਂ ਉਹਨਾਂ ਨੂੰ ਮਿਲਦੀ।
ਹਾਂ ਸਹੀ। ਹਾਂਜੀ, ਉਹ ਇੰਜਰੀ ਕਰਕੇ ਨਹੀਂ ਪੈਂਦੀ, ਟ੍ਰੀਟਮੈਂਟ ਕਰਕੇ ਨਹੀਂ ਪੈਂਦੀ, ਵਧੀਆ ਟ੍ਰੀਟਮੈਂਟ ਕਰਕੇ ਨਹੀਂ ਪੈਂਦੀ।
ਹਾਂਜੀ, ਇਸ ਤਰ੍ਹਾਂ ਦੀਆਂ ਮੰਨ ਲਓ ਤੁਹਾਨੂੰ ਵੀ ਬਹੁਤ ਦਿੱਕਤ ਆਈਆਂ।
ਹਾਂ, ਇਹ ਬਿਨਾਂ ਸਹਿਯੋਗ ਤੋਂ ਹੀ, ਜੇ ਸਹਿਯੋਗ ਮਿਲੇ ਤਾਂ ਬੰਦਾ ਸਹੀ ਕਰਦਾ ਜੀ।
ਅੱਛਾ ਜੀ।
ਹਾਂਜੀ।
ਕਹਿੰਦੇ ਹੁੰਦੇ ਨੇ ਕੋਈ ਵੀ ਜਦੋਂ ਆਪਾਂ ਕੰਮ ਕਰਦੇ ਆ, ਉਹਦੇ ਵਿੱਚ ਦੇਖੋ ਮਿਹਨਤ ਬਹੁਤ ਹੁੰਦੀ ਆ। ਮਿਹਨਤ ਦੇ ਨਾਲ ਨਾਲ ਪਰਿਵਾਰ ਦਾ, ਸਾਥੀਆਂ ਦਾ, ਪਿੰਡ ਦਾ ਪੂਰਾ ਸਹਿਯੋਗ ਹੋਣਾ ਚਾਹੀਦਾ, ਫਾਈਨੈਂਸ਼ੀਅਲ ਵੀ ਬੰਦਾ ਤਕੜਾ ਹੋਣਾ ਚਾਹੀਦਾ। ਇਹ ਵੀਰ ਨਾਲ ਸਾਰੀਆਂ ਹੀ ਉਹ ਗੱਲਾਂ ਹੋਈਆਂ ਨੇ, ਸਾਰੀਆਂ ਗੱਲਾਂ ਇਹ ਤੇ ਢੁਕਦੀਆਂ ਨੇ ਵੀ ਘਰੋਂ ਗਰੀਬ ਹੋਣ ਕਰਕੇ ਫਾਈਨੈਂਸ਼ੀਅਲ ਪ੍ਰੋਬਲਮ ਵੀ ਸੀਗੀ, ਮਾਤਾ ਪਿਤਾ ਵੀ ਗਰੀਬ ਨੇ, ਤੇ ਨਾਲ ਨਾਲ ਜੌਬ ਵੀ ਕਰਦਾ ਵੀਰ, ਪੜ੍ਹਾਈ ਵੀ ਕਰਦਾ ਤੇ ਗੇਮ ਵੀ ਕਰਦਾ। ਵੀਰੇ, ਤਿੰਨੇ ਚੀਜ਼ਾਂ ਨੂੰ ਤੁਸੀਂ ਕਿਵੇਂ ਬਰਾਬਰ ਰੱਖਿਆ, ਕਿਵੇਂ ਕੰਟੀਨਿਊ ਰੱਖਿਆ?
ਮੈਂ ਜੀ ਨੌਨ ਅਟੈਂਡਡ ਹਾਂ ਜੀ ਕਾਲਜ ਤੇ ਪੇਪਰਾਂ ਲਈ ਜਾਂਦਾ ਹੁੰਦਾ ਜੀ।
ਅੱਛਾ ਜੀ।
ਹਾਂਜੀ।
ਵੀ ਸਟੱਡੀ ਕਰ ਲੈਂਦੇ ਹੋ, ਰਾਤ ਨੂੰ ਕਾਲਜ ਨਹੀਂ ਜਾਂਦੇ ਤੇ ਦਿਨੇ ਆਪਣੀ ਡਿਊਟੀ ਕਰਦੇ ਹੋ, ਸ਼ਾਮ ਸਵੇਰੇ ਆਪਣੀ ਗੇਮ ਕਰਦੇ ਹੋ।
ਹਾਂਜੀ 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 ਹਾਂਜੀ।
ਠੀਕ ਹੈ, ਚਲੋ ਇਹ ਵੀ ਬਹੁਤ ਵਧੀਆ।
ਹਰ ਹਰ ਇੱਕ ਪਲੇਅਰ ਦਾ ਸੁਪਨਾ ਹੁੰਦਾ ਵੀ ਅਹ ਸਾਡੇ ਪਿੰਡ ਦਾ ਨਾਮ ਰੌਸ਼ਨ ਹੋਵੇ, ਸਾਡੇ ਦੇਸ਼ ਦਾ ਨਾਮ ਰੌਸ਼ਨ ਹੋਵੇ, ਹੋਰ ਵੀ ਪਲੇਅਰ ਪੈਦਾ ਹੋਣ ਜੀ।
ਹੁਣ ਤੁਸੀਂ ਛੋਟੇ ਬੱਚੇ ਨੇ ਜਿਵੇਂ, ਉਹਨਾਂ ਨੂੰ ਕੀ ਅਹ, ਕਹਿਣਾ ਚਾਹੁੰਦੇ ਹੋ, ਜਿਹੜੇ ਨੌਜਵਾਨ ਤੁਹਾਡੇ ਵਰਗੇ ਛੋਟੇ ਨੌਜਵਾਨ ਆ ਵੀ?
ਦੇਖੋ ਜੀ, ਜਿਹੜੇ ਕੋਚ ਸਾਹਿਬ ਨੇ ਜੀ, ਉਹ ਸਿੱਖੀ ਸਰੂਪ ਨੂੰ ਪਹਿਲ ਆ ਜੀ। ਕੋਈ ਵੀ ਮਤਲਬ ਕਿ ਧਰਮ ਕੋਈ ਵੀ ਹੋਵੇ, ਕੋਈ ਫੀਸ ਨਹੀਂ, ਕੋਈ ਵੀ ਬਿਨਾਂ ਬਿਨਾਂ ਫੀਸ ਤੋਂ ਟ੍ਰੇਨਿੰਗ ਦਿੰਦੇ ਆ। ਉਹ ਜਿਹਨੇ ਸੰਪਰਕ ਕਰਨਾ ਮੇਰੇ ਨਾਲ ਕਰ ਸਕਦਾ ਜੀ, ਜੇ ਕੋਈ ਗੇਮ ਦੇ ਵਿੱਚ ਪੈਣਾ ਚਾਹੁੰਦਾ ਜੀ।
ਅੱਛਾ ਜੀ।
ਹਾਂਜੀ।
ਦੇਖੋ, ਬਾਈ ਨੇ ਨੰਬਰ ਵੀ ਬੋਲਾਂਗੇ ਵੀਰ ਦਾ, ਜੇ ਕਿਸੇ ਨੇ ਵੀ ਕੋਈ ਇਹ ਗੇਮ ਕਰਨੀ ਆ ਤਾਂ ਉਹ ਬਾਈ ਕਹਿੰਦਾ ਕੋਈ ਵੀ ਉਹਦੇ ਲਈ ਫੀਸ ਨਹੀਂ ਗੀ, ਫ੍ਰੀ ਐਂਟਰੀ ਆ ਉਹਦੇ ਵਿੱਚ, ਕੋਚਿੰਗ ਵੀ ਫ੍ਰੀ ਆ ਵੀਰੇ?
ਕੋਚਿੰਗ ਫ੍ਰੀ ਹੈ।
ਰਹਿਣ ਦਾ ਜਾਂ ਹੋਰ ਖਾਣ ਪੀਣ ਦਾ ਖਰਚਾ ਉਹ ਉਹ ਕਿਵੇਂ?
ਉਹ ਉਹ ਥੋੜ੍ਹਾ ਬਹੁਤ ਕਰਨਾ ਪੈਣਾ ਆਪਣੇ ਕੋਲੋਂ, ਕਿਉਂਕਿ ਕੋਚਿੰਗ ਜਿਹੜੀ ਹੈਗੀ ਉਹ ਕੋਚ ਸਾਹਿਬ ਫ੍ਰੀ ਆ ਜੀ।
ਅੱਛਾ ਜੀ।
ਗੁਰਸਿੱਖ ਸਰੂਪ ਨੂੰ ਪਹਿਲਾਂ ਜੀ ਪਹਿਲ ਆ।
ਅੱਛਾ।
ਉਹ ਧਰਮ ਕਿਸੇ ਦਾ ਵੀ ਧਰਮ ਹੋਵੇ, ਉਹ ਸਾਰੇ ਧਰਮ ਨੂੰ ਪਹਿਲ ਆ ਜੀ, ਕੋਈ ਚੱਕਰ ਵਾਲੀ ਗੱਲ ਨਹੀਂ ਇੱਦਾਂ ਦੀ।
ਅੱਛਾ, ਇਹਦਾ ਸੈਂਟਰ ਕਿੱਥੇ ਹੈ ਵੀਰ ਜੀ, ਮੰਨ ਲਓ ਜਿੱਥੇ ਕੋਚਿੰਗ ਦਿੰਦੇ ਹੋ?
ਇਹਦਾ ਹੀ ਗ- ਆਪਣਾ ਜਦੋਂ ਆਪਾਂ ਸੁਧਾਰ ਨੂੰ ਜਾਂਦੇ ਆ ਜੀ, ਹ- ਹਲਵਾਰੇ ਤੋਂ ਸੁਧਾਰ ਨੂੰ ਨਹੀਂ ਜਾਂਦੇ, ਗਾਰਡ ਰੂਮ ਹੁੰਦਾ, ਗਾਰਡ ਰੂਮ ਤੋਂ ਉੱਥੇ ਹੀ ਹੈ ਜੀ ਆਪਣੀ ਕੋਚਿੰਗ ਸੈਂਟਰ ਉੱਥੇ।
ਅੱਛਾ ਅੱਛਾ ਅੱਛਾ, ਜੇ ਕਿਸੇ ਨੇ ਵੀ ਕੋਈ ਮੰਨ ਲਓ ਕੋਚਿੰਗ ਲੈਣੀ ਹੈ ਤਾਂ ਹਲਵਾਰੇ ਦੇ ਨੇੜੇ ਗਾਰਡ ਰੂਮ ਹੈ, ਉੱਥੇ ਤੁਸੀਂ ਕੰਟੈਕਟ ਕਰ ਸਕਦੇ ਹੋ।
ਹਾਂ
ਵੀਰ ਜੀ ਦਾ ਨੰਬਰ ਵੀ ਅਸੀਂ ਬੋਲਾਂਗੇ ਲਾਸਟ ਦੇ ਵਿੱਚ। ਤੇ ਕੋਈ ਵੀ ਬੱਚਾ ਇਹ ਗੇਮ ਕਰਨੀ ਚਾਹੁੰਦਾ ਤਾਂ ਉਹਦਾ welcome ਆ ਜੀ।
ਹਾਂਜੀ, welcome ਹੈ ਜੀ।
ਤੇ
ਬਣਦਾ ਸਹਿਯੋਗ ਆਪਾਂ ਆਪ ਵੀ ਦੇਵਾਂਗੇ।
ਠੀਕ ਹੈ ਜੀ। ਹੁਣ ਆਪਾਂ ਤੁਹਾਡੇ ਮਾਤਾ ਪਿਤਾ ਨਾਲ ਵੀ ਥੋੜੀ ਜਿਹੀ ਗੱਲ ਕਰਦੇ ਹਾਂ। ਤੁਹਾਡੇ ਮਾਤਾ ਪਿਤਾ ਨੂੰ ਵੀ ਬੁਲਾਓ ਜੀ। ਇਹ ਨੇ ਜੀ ਹਰਪ੍ਰੀਤ ਦੇ ਮਾਤਾ ਪਿਤਾ ਜੀ। ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਭਾਈ ਸਾਹਿਬ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਡਾ ਬੱਚਾ ਜਿੱਤ ਕੇ ਆਇਆ ਜੀ। ਅੱਛਾ ਬਾਈ ਜੀ, ਐਂ ਦੱਸੋ ਗੱਲ ਵੀ ਜਿਵੇਂ ਤੁਹਾਡੇ ਘਰ ਦੇ ਵਿੱਚ ਬਹੁਤ ਗਰੀਬੀ ਆ, ਤੁਸੀਂ ਲੇਬਰ ਦਾ ਕੰਮ ਕਰਦੇ ਹੋ, ਤੁਸੀਂ ਇਹਨਾਂ ਨੂੰ ਕਦੇ ਰੋਕਦੇ ਟੋਕਦੇ ਵੀ ਸੀ ਵੀ ਨਾ ਜਾਓ ਖੇਡਣ, ਇਹ ਕੀ ਕੰਮਾਂ 'ਚ ਪੈ ਗਏ ਤੁਸੀਂ, ਚਾਰ ਪੈਸੇ ਕਮਾਓ, ਆਪਣੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਹੁੰਦਾ?
ਨਹੀਂ ਜੀ, ਰੋਕਿਆ ਨਹੀਂ ਕਦੇ ਜੀ, ਮੈਂ ਕਿਹਾ ਚੱਲ ਕਿਵੇਂ ਕਰਦਾ ਜਵਾਕ ਕਰੀ ਜਾਣ।
ਅੱਛਾ, ਦੇਖੋ ਹਰੇਕ
ਤੇ ਵੀ ਆਪ ਮਿਹਨਤ ਕਰਕੇ ਅਸੀਂ ਮਜ਼ਦੂਰੀ ਕਰਕੇ ਵੀ ਉਹਨੂੰ ਤਲਬ ਦਿੰਦੇ ਰਹੇ ਵੀ ਚੱਲ ਆਪਦਾ ਜਿੱਥੋਂ ਮਰਜ਼ੀ ਕਰ, ਆਪਦਾ ਸੈੱਟ ਹੋ।
ਅੱਛਾ, ਠੀਕ ਹੈ ਜੀ।
ਹਾਂ
ਦੇਖੋ, ਮਾਤਾ ਪਿਤਾ ਨੇ ਵੀ ਪੂਰਾ ਸਹਿਯੋਗ ਕੀਤਾ। ਮਾਤਾ ਜੀ, ਤੁਸੀਂ ਵੀ ਨਹੀਂ ਕਦੇ ਐਂ ਕਿਹਾ?
ਨਹੀਂ ਬੇਟੇ, ਮੈਂ ਤਾਂ ਜਮੀ ਨਹੀਂ ਰੋਕਿਆ ਜੀ ਵੀ ਮੇਰਾ ਪੁੱਤ ਗਾਹਾਂ ਤਰੱਕੀ ਕਰੂ ਜੀ।
ਅੱਛਾ, ਤੁਹਾਨੂੰ ਉਮੀਦ ਸੀ ਕਿ ਵੀ ਤੁਹਾਡਾ ਬੱਚਾ ਤੁਹਾਡਾ ਨਾਂ ਚਮਕਾਏਗਾ?
ਹਾਂਜੀ, ਬਹੁਤ ਉਮੀਦ ਸੀਗੀ ਵੀ ਬਹੁਤ ਜ਼ਿਆਦਾ।
ਚਲੋ, ਅੱਜ ਪ੍ਰਮਾਤਮਾ ਨੇ ਤੁਹਾਡੀ ਸੁਣ ਲਈ, ਫਿਰ ਕਿੰਨੀ ਕੁ ਖੁਸ਼ੀ ਹੈ ਤੁਹਾਨੂੰ?
ਹਾਂਜੀ, ਬਹੁਤ ਖੁਸ਼ੀ ਆ ਜੀ, ਬਹੁਤ ਨਜ਼ਾਰੇ ਖੁਸ਼ੀ।
ਪਹਿਲਾਂ ਜਿਵੇਂ ਆਪਣੇ ਰਿਸ਼ਤੇਦਾਰ ਹੁੰਦੇ ਆ ਜਾਂ ਆਂਢ ਗੁਆਂਢ ਹੁੰਦਾ, ਉਹ ਕੋਈ ਕਹਿੰਦੇ ਹੁੰਦੇ ਸੀ ਵੀ ਤੁਸੀਂ ਮੁੰਡੇ ਨੂੰ ਇਹ ਕੀ ਕੰਮਾਂ 'ਚ ਪਾਤਾ, ਤੁਸੀਂ ਇਹਨੂੰ ਕੰਮ ਲਾ ਲਓ, ਚਾਰ ਪੈਸੇ ਕਮਾਊਗਾ?
ਹਾਂ ਜੀ, ਲੋਕ ਕਹਿੰਦੇ ਹੁਣ ਸਾਰੇ ਲੋਕ ਮਿਲਦੇ ਆ ਤਰ੍ਹਾਂ ਤਰ੍ਹਾਂ ਦੇ ਵੀ ਤੁਸੀਂ ਬੱਚੇ ਨੂੰ ਆਪਣੇ ਕਹੋ ਵੀ ਕੰਮ ਕਰੇ।
ਹਾਂਜੀ।
ਮੈਂ ਕਿਹਾ ਜੇ ਇਹ ਕੰਮ ਕਰੀਦਾ ਜਾਂਦਾ, ਜਿੱਥੇ ਮਹਾਰਾਜ ਨੇ ਸਾਡੀ ਬਾਂਹ, ਇਹਦੀ ਬਾਂਹ ਫੜ ਲਈ, ਉਹ ਆਪੇ ਫੜ ਕੇ ਆਪੇ ਸੈੱਟ ਕਰਾ ਦੇਣਾ।
ਅੱਛਾ, ਪਰ ਤੁਸੀਂ ਕਦੇ ਕਿਸੇ ਦੀ ਗੱਲ ਦੀ ਪਰਵਾਹ ਨਹੀਂ ਕੀਤੀ।
ਅਸੀਂ ਮਹਾਰਾਜ ਤੇ ਭਰੋਸਾ ਰੱਖਿਆ ਜੀ,
ਅੱਛਾ, ਤੁਸੀਂ ਇਹਨੂੰ ਗੇਮ ਵੱਲ ਲਾਈ ਰੱਖਿਆ।
ਹਾਂ, ਆਪੇ ਲੱਗਿਆ ਰਿਹਾ ਜੀ। ਇਸ ਦਾ ਆਪਦਾ ਤਲ ਫੁੱਲ ਕਮਾਈ ਦੇ ਵਿੱਚ ਉਹਨੂੰ ਵੀ ਦਿੰਦੇ ਰਹੇ।
ਚਲੋ, ਪਰਮਾਤਮਾ ਨੇ ਅੱਜ ਉਹ ਤੁਹਾਡੀ ਮਿਹਨਤ ਰੰਗ ਲਈ, ਪਰਮਾਤਮਾ ਨੇ ਕਿਰਪਾ ਕੀਤੀ।
ਹਾਂ
ਅੱਛਾ, ਹੁਣ ਤੁਹਾਨੂੰ ਰਿਸ਼ਤੇਦਾਰਾਂ ਦੇ ਫਿਰ ਆਂਢ ਗੁਆਂਢ ਦੇ ਫੋਨ ਵੀ ਆਉਂਦੇ ਹੋਣਗੇ, ਵਧਾਈਆਂ ਵੀ ਦਿੰਦੇ ਹੋਣਗੇ?
ਹਾਂ ਜੀ, ਪੂਰੇ ਸਾਰੇ ਪਿੰਡ ਨੇ, ਨਗਰ ਨੇ ਸਹਿਯੋਗ ਨੇ ਪੂਰੀ ਕੱਲ੍ਹ ਵਧਾਈ ਦਿੱਤੀ ਹੈ। ਕੱਲ੍ਹ ਨਗਰ ਨੇ, ਮੇਰੇ ਨਗਰ ਨੇ ਪੂਰਾ ਵੀ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ। ਸਾਰੇ ਪਿੰਡ ਨੇ ਪਿੰਡ ਦੇ ਵਿੱਚ ਗੇੜਾ ਦਵਾਇਆ। ਸਾਡੇ ਤਿੰਨ ਗੁਰਦੁਆਰਾ ਸਾਹਿਬ ਨੇ, ਤਿੰਨੇ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟਿਕਾਇਆ। ਇੱਕ ਬਾਬਾ ਆਪਣੇ ਪੈਚਮਦਾਸ ਮੱਘਰ ਦਾਸ ਜੀ ਦਾ, ਹੁਣ ਉਹਨਾਂ ਕੋਲ ਮੱਘਰ ਦਾਸ ਜੀ ਕੋਲ ਡੇਰਾ, ਮੱਘਰ ਦਾਸ ਜੀ ਨੇ ਬਹੁਤ ਖੁਸ਼ੀ ਮਨਾਈ।
ਡੇਰਾ। ਅੱਛਾ ਜੀ। ਅੱਛਾ ਜੀ।
ਤੇ ਆਪਣੇ ਜਿਹੜੇ ਅਹ, ਬਾਬਾ ਸ੍ਰੀ ਨੰਦ ਰਾਮ ਜੀ ਦਾ, ਉਹਨਾਂ ਨੇ ਬਹੁਤ ਖੁਸ਼ੀ ਮਨਾਈ ਸਾਡੇ ਵਾਸਤੇ।
ਹਾਂਜੀ
ਉਹਨਾਂ ਨੇ ਜਦੋਂ ਪਤਾ ਲੱਗਿਆ ਵੀ ਬੇ- ਬੇਟਾ ਉਹ ਮੁੰਡਾ ਸਾਡੇ ਪਿੰਡ ਦਾ ਜਿੱਤ ਕੇ ਆਇਆ, ਉਹਨਾਂ ਨੇ ਛਬੀਲ ਵੀ ਲਾਈ ਤੇ ਉੱਥੇ ਲੱਡੂਆਂ ਦਾ ਪ੍ਰਸ਼ਾਦ ਵੀ ਵੰਡਿਆ।
ਹਾਂਜੀ ਹਾਂ। ਦੇਖੋ ਜੀ, ਸਾਰੇ ਨਗਰ ਨੂੰ ਖੁਸ਼ੀ ਤਾਂ ਹੁੰਦੀ ਆ, ਕਿਉਂਕਿ ਬੱਚਾ ਭਾਵੇਂ ਇਕੱਲਾ ਜਿੱਤ ਕੇ ਆਇਆ, ਇਸ ਪਰਿਵਾਰ ਦਾ ਜਿੱਤ ਕੇ ਆਇਆ, ਨੌ ਤਾਂ ਅਕਸਰ ਨੂੰ ਸਾਰੇ ਪਿੰਡ ਖੁੱਡੀ ਕਲਾਂ ਦਾ ਚੱਲਿਆ। ਸਾਰੇ ਖੁੱਡੀ ਕਲਾਂ ਦੇ ਧਾਰਮਿਕ ਸੰਸਥਾਵਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਬੱਚੇ ਦਾ ਸਵਾਗਤ ਕੀਤਾ, ਹੌਸਲਾ ਵਧਾਇਆ ਤੇ ਉਹਦੇ ਲਈ ਲੱਡੂ ਵੀ ਵਰਤਾਏ ਸੰਗਤਾਂ ਨੇ, ਇਹਦਾ ਸਵਾਗਤ ਕਰਕੇ ਲੈ ਕੇ ਵੀ ਆਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਨਗਰ ਨਿਵਾਸੀਆਂ ਦਾ, ਨੌਜਵਾਨਾਂ ਦਾ, ਜਿਨ੍ਹਾਂ ਨੇ ਬਹੁਤ ਉਤਸ਼ਾਹ ਦੇ ਨਾਲ ਵੀਰ ਨੂੰ ਉੱਥੋਂ ਸਟੈਂਡਰਡ ਚੌਂਕ ਦੇ ਵਿੱਚੋਂ ਲੈ ਕੇ ਆਏ, ਸਾਰੇ ਪਿੰਡ ਦੇ ਵਿੱਚ ਰਾਉਂਡ ਲਵਾਇਆ। ਇਹਦਾ ਮਕਸਦ ਇਹੀ ਹੁੰਦਾ ਵੀ ਇਸ ਬੱਚੇ ਨੂੰ ਦੇਖ ਕੇ ਹੋਰ ਵੀ ਬੱਚੇ ਪ੍ਰੇਰਿਤ ਹੋਣ, ਕਿਉਂਕਿ ਹਰ ਜਿਹੜੇ ਛੋਟੇ ਬੱਚੇ ਨੇ ਉਹਨਾਂ ਦੇ ਮਨ ਦੇ ਵਿੱਚ ਇਹ ਸੁਪਨਾ ਹੁੰਦਾ ਵੀ ਮੈਨੂੰ ਵੀ ਇਸ ਤਰ੍ਹਾਂ ਮੇਰੇ ਵੀ ਗਲ ਦੇ ਵਿੱਚ ਹਾਰ ਪੈਣ, ਮੇਰੇ ਵੀ ਗਲ ਦੇ ਵਿੱਚ ਮੈਡਲ ਪੈਣ, ਮੈਨੂੰ ਵੀ ਇਸ ਤਰ੍ਹਾਂ ਗੱਡੀ ਦੇ ਵਿੱਚ ਸਾਰੇ ਨਗਰ ਦੇ ਵਿੱਚ ਢੋਲ ਢਮੱਕੇ ਨਾਲ ਘੁਮਾਇਆ ਜਾਵੇ। ਇਸ ਵੀਰ ਨੂੰ ਦੇਖ ਕੇ ਹੋਰ ਵੀ ਸਾਡੇ ਨੌਜਵਾਨ ਜਿਹੜੇ ਉਹ ਪ੍ਰੇਰਿਤ ਹੋਣਗੇ। ਮੈਂ ਆਸ ਕਰਦਾ ਵੀ ਇਹਨੂੰ ਦੇਖ ਕੇ ਸਾਡੇ ਨਗਰ ਦੇ ਹੋਰ ਬੱਚੇ ਚੰਗੇ ਕੰਮਾਂ ਵੱਲ, ਚੰਗੀਆਂ ਖੇਡਾਂ ਵੱਲ ਪ੍ਰੇਰਿਤ ਹੋਣ, ਨਸ਼ਿਆਂ ਤੋਂ ਦੂਰ ਰਹਿਣ, ਚੰਗੇ ਕੰਮ ਕਰਨ, ਮਾਤਾ ਪਿਤਾ ਦਾ, ਨਗਰ ਦਾ, ਆਪਣੇ ਸਕੂਲ ਦਾ, ਆਪਣੇ ਦੇਸ਼ ਦਾ ਨਾਮ ਚਮਕਾਉਣ। ਬਾਈ ਜੀ, ਸਵਾਗਤ ਆ ਚਲੋ ਸਾਰੇ ਨਗਰ ਨੇ ਕੀਤਾ, ਸਾਰਿਆਂ ਨੇ ਖੁਸ਼ੀ ਮਨਾਈ, ਵਿਸ਼ੇਸ਼ ਸਹਿਯੋਗ ਕਿਹਨਾਂ ਦਾ ਰਿਹਾ?
ਫਿਰ ਸਾਡੇ ਪਿੰਡ ਦੇ ਸਰਪੰਚ ਸਾਹਿਬ ਜੀ, ਉਹ ਨਗਰ ਪੰਚਾਇਤ ਤੇ ਬਾਕੀ ਸ਼੍ਰੋਮਣੀ ਅਕਾਲੀ ਦਲ ਦੇ ਜਿਵੇਂ ਰਣਜੋਤ ਸਿੰਘ ਜੀ, ਨਾਇਬ ਸਿੰਘ ਜੀ, ਆਪਣੇ ਨਾਜਰ ਸਿੰਘ ਜੀ, ਆਪਣੇ ਯਾਦਵਿੰਦਰ ਸਿੰਘ ਜੱਜ, ਆਪਣੇ ਯਾਦਵਿੰਦਰ ਸਿੰਘ ਜਿਹਨੂੰ ਆਪਾਂ ਦਿਓਲ ਸਾਹਿਬ ਕਹਿੰਦੇ, ਇਹਨਾਂ ਦਾ ਬਹੁਤ ਸਹਿਯੋਗ ਰਿਹਾ।
ਅੱਛਾ, ਨਗਰ ਪੰਚਾਇਤ। ਅੱਛਾ ਜੀ। ਹਾਂਜੀ।
ਉਹਦੇ 'ਚ ਅਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਯੂਥ ਵਿੰਗ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਗੁਰੀ ਜੀ ਤੇ ਆਮ ਪਾਰਟੀ ਦੇ ਜੋਰਾ ਸਿੰਘ, ਲਛਮਣ ਸਿੰਘ ਟੋਨੀ, ਇਹਨਾਂ ਦਾ ਸਾਥ ਬਹੁਤ ਰਿਹਾ ਜੀ।
ਉਹਨਾਂ ਦਾ
ਚਲੋ, ਸਾਰਿਆਂ ਦੀ ਜਾਣੀ ਵੀ ਕਿਸੇ ਵੀ ਪਾਰਟੀ ਨੇ ਪਿੱਛੇ ਨਹੀਂ ਰਹੇ, ਸਾਰੀਆਂ ਪਾਰਟੀਆਂ ਦੇ ਆਗੂ ਅੱਗੇ ਆਏ। ਸਾਰਿਆਂ ਦੀ ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਕੋਈ ਚੰਗਾ ਕੰਮ ਹੁੰਦਾ, ਸਾਰਿਆਂ ਨੂੰ ਏਕਤਾ ਦੇ ਵਿੱਚ ਅੱਗੇ ਆਉਣਾ ਚਾਹੀਦਾ, ਸਹਿਯੋਗ ਦੇਣਾ ਚਾਹੀਦਾ।
ਜਿੰਨੀਆਂ ਪਾਰਟੀਆਂ ਨੇ ਜੀ, ਜਿਵੇਂ ਕਾਂਗਰਸ, ਅਕਾਲੀ, ਬੀਐਸਪੀ, ਆਮ ਪਾਰਟੀ, ਸ਼੍ਰੋਮਣੀ ਅਕਾਲੀ ਦਲ ਪਾਰਟੀ, ਮਾਨ ਪਾਰਟੀ, ਸਾਰੀਆਂ ਪਾਰਟੀਆਂ ਜਿੰਨੀਆਂ ਵੀ ਹੈਗੀਆਂ ਨੇ, ਕਾਮਰੇਡ ਪਾਰਟੀ, ਸਾਡੀਆਂ ਸਾਰੀਆਂ ਪਾਰਟੀਆਂ ਨੇ ਸਾਥ ਦਿੱਤਾ।
ਅੱਛਾ, ਜਾਣੀ ਦੀ ਸਾਰਿਆਂ ਨੇ ਖੁਸ਼ੀ ਮਨਾਈ, ਸਾਰਿਆਂ ਨੇ ਤੁਹਾਡਾ ਸਹਿਯੋਗ ਦਿੱਤਾ, ਸਾਰਿਆਂ ਨੇ ਮੰਨ ਲਓ ਅਮ, ਢੋਲ ਢਮਾਕਾ ਕੀਤਾ, ਹਾਸੇ ਮਜ਼ਾਕ ਕੀਤੇ।
ਸਾਰਿਆਂ ਨੇ ਖੁਸ਼ੀ ਮਨਾਈ, ਸਾਡੇ ਸਹਿਯੋਗ ਦਿੱਤਾ ਜੀ। ਹਾਂ ਜੀ, ਪੂਰਾ ਜੀ, ਹਾਂ, ਪੂਰਾ ਵਧੀਆ ਨੱਚੇ ਟੱਪੇ ਜੀ, ਪੂਰਾ ਵਧੀਆ ਬੱਚੇ ਦਾ ਹੌਸਲਾ ਵਧਾਇਆ।
ਚਲੋ, ਸ- ਸਾਰਿਆਂ ਦੀ ਬਹੁਤ ਬਹੁਤ ਧੰਨਵਾਦ ਜੀ ਸਾਰੀਆਂ ਪਾਰਟੀਆਂ ਦਾ। ਸਾਰੇ ਨਗਰਾਂ ਦੇ ਵਿੱਚ ਇਸੇ ਤਰ੍ਹਾਂ ਹੀ ਹੋਣਾ ਚਾਹੀਦਾ, ਜਦੋਂ ਖੁਸ਼ੀ ਦਾ ਮਾਹੌਲ ਹੁੰਦਾ ਤਾਂ ਸਾਰਿਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ, ਸਾਰਿਆਂ ਨੂੰ ਸਾਨੂੰ ਸਹਿਯੋਗ ਕਰਨਾ ਚਾਹੀਦਾ। ਜੇ ਕੋਈ ਬੱਚਾ ਚੰਗਾ ਕੰਮ ਕਰਦਾ ਹੈ, ਸਾਨੂੰ ਉਹਨੂੰ ਪੂਰਾ ਸਹਿਯੋਗ ਦੇਣਾ ਚਾਹੀਦਾ। ਇਹ ਹੈ ਉਹ ਗੋਲਡ ਮੈਡਲ ਜਿਹੜਾ ਸਾਡਾ ਨੌਜਵਾਨ ਹਰਪ੍ਰੀਤ ਵੀਰ ਜਿੱਤ ਕੇ ਲੈ ਕੇ ਆਇਆ। ਇਹ ਮੈਡਲ ਨੂੰ ਪ੍ਰਾਪਤ ਕਰਨ ਲਈ ਇਹਨੂੰ ਭਾਵੇਂ ਦੋ ਤਿੰਨ ਸਾਲਾਂ ਦਾ ਸੰਘਰਸ਼ ਕਰਨਾ ਪਿਆ, ਬਹੁਤ ਮਿਹਨਤ ਕਰਨੀ ਪਈ। ਦੇਖਣ ਨੂੰ ਭਾਵੇਂ ਇਹ ਇੱਕ ਛੋਟਾ ਜਿਹਾ ਦੇਖੋ ਮੈਡਲ ਹੀ ਹੁੰਦਾ, ਪਰ ਇਹਦੀ ਕੀਮਤ ਬਹੁਤ ਹੁੰਦੀ ਹੈ ਜੇ ਆਪਾਂ ਸਮਝੀਏ। ਇਹਦੇ ਲਈ ਬਹੁਤ ਮਿਹਨਤ ਕਰਨੀ ਪੈਂਦੀ ਆ। ਬਹੁਤ ਬਹੁਤ ਧੰਨਵਾਦ ਹਰਪ੍ਰੀਤ ਜੀ ਤੁਹਾਡਾ, ਤੇ ਬਹੁਤ ਸਲੂਟ ਆ ਤੁਹਾਨੂੰ। ਅੱਛਾ ਹਰਪ੍ਰੀਤ ਜੀ, ਤੁਸੀਂ ਸਾਨੂੰ ਬਹੁਤ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਰੇ।
ਤੁਹਾਡਾ ਵੀ ਧੰਨਵਾਦ ਬਹੁਤ।
ਸ਼ੁਕਰੀਆ ਜੀ।